ਕਿਰਪਾਨ ਮਾਰਨ ਬਾਅਦ ਫਿਰ ਮੇਰੇ ਪੱਲੇ ਫਿਰ ਡਾਂਗ ਫਿਰ ਮਾਰਤੀ ਹੱਥ ਤੇ, ਇੱਕ ਬੰਦੇ ਨੇ ਹੱਥ ਬਾਂਹ ਵੀ ਫੜ ਲਈ। ਤੇ ਉਸ ਤੋਂ ਬਾਅਦ ਉਹਨੇ ਮੇਰਾ ਮੋਬਾਈਲ ਜੇਬ 'ਚ ਕੱਢ ਲਿਆ, ਜੇਬ 'ਚ ਪੈਸੇ ਪੈਸੇ ਨਹੀਂ ਕੱਢਣ, ਮੋਬਾਈਲ ਕੱਢ ਲਿਆ। ਤੇ ਇੱਕ ਇੱਕ ਤੋਂ ਇੱਧਰ ਨੂੰ ਆ ਗਿਆ, ਗੈਸ ਏਜੰਸੀ ਵੱਲ ਭੱਜਿਆ, ਇੱਕ ਉਹ ਗਲੀ ਨੂੰ ਭੱਜਿਆ। ਉਹਦੇ ਮੈਂ ਕਿਹਾ ਮੈਂ ਕਿਹਾ ਮੈਂ ਵੀ ਗਿਆ ਫਿਰ।
ਲੁਧਿਆਣਾ ਦੇ ਰਹਿਣ ਵਾਲੇ ਦੀਪਕ ਸਿੰਘ ਨਾਮ ਦੇ ਇੱਕ ਵਿਅਕਤੀ ਤੇ ਬੀਤੀ ਰਾਤ ਕੁਝ ਹਮਲਾਵਰਾਂ ਨੇ ਲੁੱਟ ਖੋਹ ਦੀ ਨੀਅਤ ਨਾਲ ਉਸ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਮੁਹੱਲੇ ਦੇ ਲੋਕਾਂ ਵੱਲੋਂ ਉਹਨਾਂ ਹਮਲਾਵਰਾਂ ਵਿੱਚੋਂ ਇੱਕ ਨੂੰ ਫੜ ਕੇ ਥਾਣੇ ਲੈ ਜਾਇਆ ਗਿਆ, ਜਿੱਥੇ ਮੁਹੱਲੇ ਦੇ ਲੋਕਾਂ ਅਤੇ ਦੂਜੇ ਧਿਰਾਂ ਵਿੱਚ ਆਪਸ 'ਚ ਹੀ ਬਹਿਸ ਹੋਣ ਲੱਗੀ। ਕੀ ਹੈ ਪੂਰਾ ਮਾਮਲਾ, ਤੁਸੀਂ ਸੁਣੋ ਇਹਨਾਂ ਦੀ ਜ਼ੁਬਾਨੀ।
ਪਾਰਟੀ ਬਾਜੀ ਤੇ ਹੋਈ ਸੀਗੀ, ਅਸੀਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ। ਗੱਲ ਕੀ ਹੋਈ ਹੈ, ਅਸੀਂ ਆਪਣੀ ਦਰਖਾਸਤ ਉੱਥੇ ਲਿਖਾ ਰਹੇ ਹਾਂ ਵੀ ਆ ਬੰਦਾ ਹੀ ਫੜਾਇਆ ਆ। ਉੱਥੇ ਇਹਨਾਂ ਦਾ ਮੋਢੇ ਨਾਲ ਮੋਢਾ ਲੱਗ ਗਿਆ ਰਾਮ ਸਿੰਘ ਜੀ ਨਾਲ। ਇਹਨਾਂ ਨੇ ਕਹੀ ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੇ ਕੋਈ ਗਾਲ ਕੱਢੀ ਵੀ ਤੈਨੂੰ ਪਤਾ ਮੈਂ ਕੌਣ ਹੈਗਾ ਵਾ, ਬਹੁਤ ਗੰਦੀਆਂ ਗਾਲਾਂ ਕੱਢੀਆਂ। ਠੀਕ।
ਭਾਈ ਭਾਈ ਮੈਂ ਘਰ ਮੈਂ ਘਰੇ ਆ ਰਿਹਾ ਸੀ, ਰਸਤੇ 'ਚ ਇੱਥੇ ਹੀ ਮੈਨੂੰ ਦੋ ਮੁੰਡੇ ਤਿੰਨ ਮੁੰਡੇ ਫੜ ਲਿਆ ਤੇ ਡਾਟ ਉਹਨਾਂ ਹੱਥ ਤੇ ਸੀ। ਉਹਨੇ ਮੇਰੇ ਸਿਰ ਤੇ ਪਹਿਲੇ ਮਾਰੀ, ਜਦੋਂ ਮੈਂ ਉਹਨਾਂ ਦਾ ਡਾਂਟ ਫੜਨ ਲੱਗਿਆ ਫਿਰ ਮੈਂ ਹੱਥ ਮੇਰੇ ਦੋ ਫੜ ਕੇ ਫਿਰ ਮੈਂ ਇੱਦਾਂ ਕਰ ਲਈ ਤੇ ਉਹਨੇ ਮੇਰੇ ਡਾਂਗ ਮਾਰੀ ਹੱਥ ਤੇ ਪੂਰੀ ਬਾਜੂ ਤੇ। ਮੈਨੂੰ ਮਾਰ ਕੇ ਤੇ ਤਿੰਨ ਪਹਿਲੇ ਇੱਥੇ ਇੱਥੇ ਵੀ ਡਾਂਟ ਮਾਰੀ ਆ, ਤਾਂ ਹੀ ਮੈਂ ਬਚ ਗਿਆ। ਤਾਂ ਵੀ ਉਹਨੇ ਪਿੱਛੇ ਪਿੱਛੇ ਮੋਬਾਈਲ ਖੋਲ੍ਹਿਆ ਤੇ ਪਿੱਛੇ ਭੱਜਣ ਲੱਗੇ, ਮੈਂ ਉਹਨੇ ਮਾਰ ਕੇ ਮਗਰ ਮਗਰ ਗਿਆ, ਉਹ ਗਲੀ 'ਚ ਫੜਿਆ ਗਿਆ ਫਿਰ ਤੋਂ। ਪਹਿਲਾਂ ਮੈਨੂੰ ਦਾਤ ਮਾਰੀ, ਪਹਿਲੇ ਮੇਰੇ ਕੋਲ ਦੋ ਮੁੰਡੇ ਆਏ ਆ ਸਿੰਗਾਰ ਇਹਦੇ ਪਿੱਛੇ, ਗੈਸ ਏਜੰਸੀ ਪਿੱਛੇ, ਤੇ ਮੈਂ ਰਾਤੀ ਘਰੇ ਆ ਰਿਹਾ ਸੀ ਤੇ ਹਾਂਜੀ ਆ ਗੈਸ ਏਜੰਸੀ ਦੇ ਪਿੱਛੋਂ, ਤੇ ਮੈਨੂੰ ਨਾ ਪਿੱਛੇ ਤਿੰਨ ਮੁੰਡੇ ਆਏ ਆ ਮੇਰੇ ਕੋਲ ਹੀ, ਜਿੱਦਾਂ ਹੁਣ ਤੁਸੀਂ ਆ ਗਏ ਹੋ, ਤੇ ਮੇਰੇ ਕੋਲ ਦੋ ਮੁੰਡੇ ਕ- ਪਹਿਲੇ ਮੇਰੇ ਹੱਥ ਫੜ ਰਹੇ ਸੀ ਤੇ ਮੈਂ ਉਹਨਾਂ ਦੇ ਦਾਤ ਚੱਕੀ, ਮੇਰੇ ਇੱਥੇ ਕਿਰਪਾਨ ਮਾਰਦੀ ਸਿੱਧੀ।
ਕਿਹਨੇ ਮਾਰੀ ਕਿਰਪਾਨ?
ਮੁੰਡੇ ਤਿੰਨ ਮੁੰਡੇ ਸੀ, ਮੈਂ ਜਾਣਦਾ ਨਹੀਂ ਕਿਸੇ ਨੂੰ। ਅੱਛਾ। ਤੇ ਚੋਰ ਸੀ ਉਹ। ਕਿਰਪਾਨ ਮਾਰਨ ਬਾਅਦ ਫਿਰ ਮੇਰੇ ਪੱਲੇ ਫਿਰ ਡਾਂਗ ਫਿਰ ਮਾਰਦੀ ਹੱਥ ਤੇ, ਇੱਕ ਬੰਦੇ ਨੇ ਹੱਥ ਬਾਂਹ ਵੀ ਫੜ ਲਈ। ਤੇ ਉਸ ਤੋਂ ਬਾਅਦ ਉਹਨੇ ਮੇਰਾ ਮੋਬਾਈਲ ਜੇਬ 'ਚ ਕੱਢ ਲਿਆ, ਜੇਬ 'ਚ ਪੈਸੇ ਪੈਸੇ ਨਹੀਂ ਕੱਢਣ, ਮੋਬਾਈਲ ਕੱਢ ਲਿਆ। ਤੇ ਇੱਕ ਇੱਕ ਤੋਂ ਇੱਧਰ ਨੂੰ ਆ ਗਿਆ, ਗੈਸ ਏਜੰਸੀ ਵੱਲ ਭੱਜਿਆ, ਇੱਕ ਉਹ ਗਲੀ ਨੂੰ ਭੱਜਿਆ। ਉਹਦੇ ਮੈਂ ਕਿਹਾ ਮੈਂ ਕਿਹਾ ਮੈਂ ਵੀ ਗਿਆ ਫਿਰ।
ਚੋਰ ਫੜੀ ਤੁਹਾਡੇ ਸੱਟ ਚੋਟ ਲੱਗੀ ਆ?
ਸਰ ਮੈਂ ਜੀ ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਜੀ, ਮੈਂ ਸ਼ਿਵ ਸਿੰਘ ਕਲੋਨੀ 'ਚ ਰਹਿੰਦਾ ਆ। ਰਾਤੀ ਗੱਲ ਇਦਾਂ ਹੋਈ ਹੈ ਜੀ ਵੀ ਮਹੱਲਾ ਨਿਵਾਸੀਆਂ ਨੇ ਇੱਕ ਚੋਰ ਨੂੰ ਫੜ ਲਿਆ।
ਕਿਹੜੇ ਮਹੱਲੇ 'ਚ ਫੜਿਆ?
ਸ਼ਿਵ ਸ਼ੰਕਰ ਕਲੋਨੀ ਇੱਕ ਨੰਬਰ ਗਲੀ ਵਿੱਚ।
ਅੱਛਾ ਜੀ।
ਚੋਰ ਸੀਗੇ ਤਿੰਨ, ਦੋ ਤਾਂ ਮੌਕੇ ਤੋਂ ਫਰਾਰ ਹੋ ਗਏ, ਇੱਕ ਬੰਦਾ ਮਹੱਲਿਆਂ ਨੇ ਫੜ ਲਿਆ। ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ।
ਚੋਰ ਫੜਿਆ ਕਿੱਥੇ ਆ?
ਉਹ ਥਾਣੇ ਦਿੱਤਾ ਜੀ। ਸਾਡੇ ਪ੍ਰਧਾਨ ਜੀ ਨੂੰ ਫੋਨ ਆਇਆ, ਸਵਰਨ ਸਿੰਘ ਜੀ ਨੂੰ, ਠੀਕ ਹੈ ਜੀ। ਇਹਨਾਂ ਨੇ ਸਾਰਿਆਂ ਨੂੰ ਫੋਨ ਕੀਤਾ, ਕੋ ਰਾਮ ਸੂਰਤੀ ਜੀ ਨੂੰ, ਸ਼ਾਮੂ ਜੀ ਨੂੰ, ਰਾਮ ਸਿੰਘ ਜੀ ਨੂੰ, ਮੈਨੂੰ, ਵੀ ਆਪਾਂ ਚੋਰ ਕੋ ਜਾਣਾ ਆ ਉੱਥੇ। ਠੀਕ ਹੈ ਜੀ। ਅਸੀਂ ਉੱਥੇ ਮੌਕੇ ਤੇ ਪਹੁੰਚੇ ਆ। ਉੱਥੇ ਪ੍ਰਦੀਪ ਚੋਪੜਾ ਸਾਡੇ ਮੁਹੱਲੇ ਦਾ ਰਹਿਣ ਵਾਲਾ ਹੀ ਹੈ ਤੇ ਇੱਕ ਸੀਗਾ ਬਿਜਲੀ ਵਾਲਾ ਗੌਤਮ, ਇਹ ਉਹਨਾਂ ਨੂੰ ਕੁੱਟ ਰਹੇ ਸੀਗੇ। ਪ੍ਰਧਾਨ ਜੀ ਨੇ ਇਹ ਗੱਲ ਕਹੀ ਵੀ ਇਹਨੂੰ ਕੁੱਟਣਾ ਨਹੀਂ ਹੈਗਾ, ਆਪਾਂ ਥਾਣੇ ਦੇ ਦਈਏ।
ਉਹਨੂੰ ਕੁੱਟ ਰਹੇ ਸੀ?
ਹਾਂਜੀ, ਠੀਕ ਹੈ ਜੀ। ਪ੍ਰਧਾਨ ਜੀ ਨੇ ਇਹ ਗੱਲ ਕਹੀ ਵੀ ਆਪਾਂ ਥਾਣੇ ਦੇ ਦਈਏ, ਠੀਕ ਹੈ। ਪੁਲਿਸ ਨੂੰ ਉਹਨਾਂ ਨੇ ਫੋਨ ਕੀਤਾ ਸੀ ਪਹਿਲੇ, ਸਾਡੇ ਆਉਣ ਤੋਂ ਪਹਿਲਾਂ ਹੀ। ਮੈਂ ਕੀਤਾ ਸੀ ਸ਼ੈਂਕੀ ਮੈਡੀਕਲ ਨੂੰ ਫੋਨ ਗੋਪਾਲ ਮਾਰਕੀਟ, ਵੀ ਥਾਣਾ ਤੇਰੇ ਨੇੜੇ ਪੈਂਦਾ ਵਾ, ਤੂੰ ਆਪਣਾ ਇਤਲਾਹ ਕਰ ਦੇ ਉੱਥੇ। ਉਹ ਵਿਚਾਰਾ ਜੀ ਨਾਲ ਲੈ ਕੇ ਆਇਆ ਪੁਲਿਸ ਨੂੰ, ਠੀਕ ਹੈ ਜੀ। ਅਸੀਂ ਚੋਰ ਨੂੰ ਭੇਜਤਾ ਟਿੱਬਾ ਥਾਣੇ, ਠੀਕ ਹੈ ਜੀ। ਟਿੱਬਾ ਥਾਣੇ ਸਾਨੂੰ ਕਿਹਾ ਜੀ ਵੀ ਤੁਸੀਂ ਇੱਦਾਂ ਕਰੋ, ਦਰਖ- ਦਰਖਾਸਤ ਲਿਖਾ ਦਿਓ ਤੇ ਤੁਹਾਡਾ ਕੰਮ ਰੈਡੀ ਫ੍ਰੀ ਹੋ ਜਾਊਗਾ। ਉਹ ਦਰਖਾਸਤ ਲਿਖਾਈ ਜੀ ਅਸੀਂ। ਜਦੋਂ ਦਰਖਾਸਤ ਲਿਖਾਉਂਦੇ ਪਏ ਸੀਗੇ, ਉੱਥੇ ਸਰਬਜੀਤ ਸਿੰਘ ਕੌਂਸਲਰ, ਠੀਕ ਹੈ ਜੀ, ਤੇ ਪ੍ਰਦੀਪ ਚੋਪੜਾ ਤੇ ਗੌਤਮ ਬਿਜਲੀ ਵਾਲਾ, ਇਹਨਾਂ ਨੇ ਸਾਡਾ ਧੱਕੇਸ਼ਾਹੀ ਕੀਤੀ ਉੱਥੇ।
ਕੀ ਧੱਕੇਸ਼ਾਹੀ?
ਚਾਰ ਪੰਜ ਬੰਦੇ ਹੋਰ ਸੀ ਨਾਲ।
ਨਾਲ ਪੰਜ ਸੱਤ ਪਾਰਟੀ ਬਾਜੀ ਤੇ ਹੋਈ ਸੀਗੀ, ਅਸੀਂ ਤਾਂ ਕੋਈ ਗੱਲ ਨਹੀਂ ਕੀਤੀ ਹੈਗੀ।
ਕੋਈ ਗੱਲ ਨਾ ਕੋਈ ਬਾਤ
ਗੱਲ ਕੀ ਹੋਈ ਹੈ, ਅਸੀਂ ਆਪਣੀ ਦਰਖਾਸਤ ਉੱਥੇ ਲਿਖਾ ਰਹੇ ਹਾਂ ਵੀ ਆ ਬੰਦਾ ਹੀ ਫੜਾਇਆ ਆ।
ਨਾ ਕੋਈ ਗੱਲ ਨਾ ਕੋਈ ਬਾਤ।
ਉੱਥੇ ਇਹਨਾਂ ਦਾ ਮੋਢੇ ਨਾਲ ਮੋਢਾ ਲੱਗ ਗਿਆ ਰਾਮ ਸਿੰਘ ਜੀ ਨਾਲ। ਇਹਨਾਂ ਨੇ ਕਹੀ ਸਤਿ ਸ਼੍ਰੀ ਅਕਾਲ ਜੀ। ਇਹਨਾਂ ਨੇ ਕੋਈ ਗਾਲ ਕੱਢੀ ਵੀ ਤੈਨੂੰ ਪਤਾ ਮੈਂ ਕੌਣ ਹੈਗਾ ਵਾ?
ਰਾਤੇ ਉਹਨੇ ਠਾਂ ਠਾਂ ਮਾਰਨਾ ਸ਼ੁਰੂ ਕੀਤਾ ਸਾਰਿਆਂ ਨੂੰ।
ਬਹੁਤ ਗੰਦੀਆਂ ਗਾਲਾਂ ਕੱਢੀਆਂ, ਠੀਕ ਹੈ ਜੀ,
ਕਿਹਨੇ ਕੱਢੀਆਂ ਗਾਲਾਂ?
ਸਰਬਜੀਤ।
ਸਰਬਜੀਤ ਨੇ ਨਾਲ ਪ੍ਰਦੀਪ ਚੋਪੜੇ ਨੇ। ਕਿਤੇ ਨਾ ਕਿਤੇ ਪ੍ਰਾਈਵੇਟ ਪਾਰਟ ਵੀ ਜਿੱਥੇ ਹੈਗੇ ਆ, ਉੱਥੇ ਵੀ ਸੱਟਾਂ ਮਾਰੀਆਂ ਸਾਰਿਆਂ ਦੇ ਬਹੁਤ ਜ਼ਿਆਦਾ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਚਲੇ ਗਏ ਬਾਹਰ। ਜਦੋਂ ਬਾਹਰ ਗਏ, ਅਸੀਂ ਰਿਪੋਰਟ ਲਿਖਾ ਕੇ ਬਾਹਰ ਨੂੰ ਆਏ ਆ, ਠੀਕ ਹੈ। ਫਿਰ ਕਿਸੇ ਨੇ ਗਾਲ ਕੱਢੀ, ਉਹਦੇ ਵਿੱਚ ਪ੍ਰਦੀਪ ਚੋਪੜਾ ਨੇ ਗਾਲ ਕੱਢੀ ਵੀ ਤੁਸੀਂ ਸਾਲਿਓ ਅਕਾਲੀ ਹੈਗੇ ਹੋ, ਅਕਾਲੀ ਦੀ ਸਪੋਰਟ ਕਰਦੇ ਹੋ। ਇੰਨੀ ਗੱਲ ਸ- ਸੁਣੀ ਸਰਬਜੀਤ ਸਿੰਘ ਨੇ, ਉਹ ਮੈਨੂੰ ਜਾਣਦਾ ਨਹੀਂ ਸੀਗਾ। ਅਕਾਲੀ ਦੀ ਗੱਲ ਤੋਂ ਸਿਰਫ ਉਹਨੇ ਜਦੋਂ ਕਿਹਾ, ਉਹਨਾਂ ਵਿੱਚ ਇੱਕ ਬੰਦਾ ਆਇਆ, ਉਹਨੇ ਮੇਰੇ ਪਤਾ ਨਹੀਂ ਕੀ ਮਾਰਿਆ, ਕਿਰਚ ਤਿੱਖੀ ਚੀਜ਼ ਸੀਗੀ, ਮੇਰੇ ਬਾਰਾਂ ਟਾਂਕੇ ਲੱਗੇ ਆ ਜੀ ਇੱਥੇ।
ਕੀ ਚੀਜ਼ ਲੱਗੀ ਇੱਥੇ ਵੈਸੇ?
ਇੱਥੇ ਪਤਾ ਨਹੀਂ ਦਾ ਸੀਗਾ, ਇੱਕ ਕਿਰਪਾਨ ਸੀ, ਕੋਈ ਤਿੱਖੀ ਚੀਜ਼ ਸੀਗੀ। ਮੈਂ ਬਾਈਕ ਦੇ ਪਿੱਛੇ ਬੈਠਾ ਸੀਗਾ, ਮੈਂ ਉਹੀ ਭਜਾ ਲਈ ਬਾਈਕ।
ਕਿਹੜੇ ਟਾਈਮ ਚੀਜ਼ ਲੱਗੀ, ਕਦੋਂ ਦੀ? ਇਹ ਰਾਤ ਕਦੋਂ ਦੀ ਗੱਲ ਹੈ?
ਇਹ ਰਾਤੀ ਗਿਆਰਾਂ ਵਜੇ ਦੀ ਗੱਲ ਹੈ, ਟਿੱਬਾ ਥਾਣੇ ਦੇ ਬਾਹਰ।
ਤੇ ਪੁਲਿਸ ਮੌਜੂਦ ਨਹੀਂ ਸੀਗੀ ਉੱਥੇ?
ਸਰ, ਪੂਰੇ ਟਿੱਬਾ ਥਾਣੇ ਦੇ ਵਿੱਚ ਸਿਰਫ ਦੋ ਮੁਲਾਜ਼ਮ ਮੌਜੂਦ ਸੀਗੇ, ਇੱਕ ਪ੍ਰੇਮ ਸਿੰਘ ਜੀ ਤੇ ਨਾਲ ਇੱਕ ਹੋਮਗਾਰਡ ਸੀਗਾ। ਹੋਰ ਕੋਈ ਮੁਲਾਜ਼ਮ ਮੌਜੂਦ ਨਹੀਂ ਸੀਗਾ ਉੱਥੇ। ਕੁਛ ਨਹੀਂ ਹੋਇਆ ਜੀ। ਦੋ ਮੁਲਾਜ਼ਮ ਕੀ ਕਰੂਗੇ ਉੱਥੇ? ਉਹਨਾਂ ਦੇ ਹਾਵੀ ਪੈ ਗਏ, ਦਾਰੂ ਉਹਨਾਂ ਨੇ ਪੂਰੀ ਪੀਤੀ ਹੋਈ ਸੀਗੀ।
ਕਿੰਨੇ ਬੰਦੇ ਸੀ ਉਹ?
ਉਹ ਸੀਗੇ ਸੱਤ ਅੱਠ ਜਣੇ ਸੀਗੇ।
ਹੁਣ ਕੀ ਮੰਗ ਕਰਦੇ ਤੁਸੀਂ ਆਪ?
ਸਰ, ਇਨਸਾਫ ਚਾਹੁੰਦੇ, ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਥਾਣਾ ਅਧਿਕਾਰੀ ਨੂੰ ਮਿਲੇ, ਐਸਐਚਓ ਸਾਹਿਬ ਨੂੰ ਮਿਲੇ?
ਹਾਂਜੀ, ਮਿਲ ਕੇ ਆਏ ਜੀ, ਆਪਣੇ ਬਿਆਨ ਕਰਕੇ ਆਏ, ਕਹਿੰਦੇ ਜੋ ਬਣਦੀ ਹੈ ਕਰਾਂਗੇ ਅਸੀਂ।
ਕੀ ਕਿਹਾ ਉਹਨਾਂ ਨੇ ਤੁਹਾਨੂੰ? हाँ जी, क्या नाम है?
राम सूरत मेरा नाम है।
क्या बात हुई है?
बात ये हुई कि शंकर कॉलोनी में ਉਹ ਆਪਣੇ ਬੰਦੇ ਰਹਿੰਦੇ ਆ ਸਾਰੇ ਹੀ। ਉੱਥੇ ਸ- ਮੈਨੂੰ ਰਾ- ਅ, ਸਾਮੂ ਸਿੰਘ ਨੇ ਫੋਨ ਕੀਤਾ ਕਿ ਭਾਈ ਆ ਜਾਓ, ਚੋਰ ਫੜਿਆ ਸੀ ਤੇ ਪੁਲਿਸ ਮੁਲਾਜ਼ਮ ਨੂੰ ਬੁਲਾਉਣਾ ਹੈ, ਇਹਨੂੰ ਅੰਦਰ ਦੇਣਾ ਵਾ। ਮੈਂ ਉੱਥੇ ਮੌਕੇ ਤੇ ਪਹੁੰਚਿਆ ਤੇ इन्होंने ਫੜਿਆ ਸੀਗਾ ਚੋਰ ਨੂੰ। ਫਿਰ ਪੁਲਿਸ ਆਈ, ਪੁਲਿਸ ਚੋਰ ਨੂੰ ਲੈ ਗਈ। उसके बाद वहाँ पर जैसे अंदर गए रिपोर्ट अ, रिपोर्ट कराने वास्ते, तो वहाँ पे एक एक प्रदीप चोपड़ा है, वो जो कि कहता कि मैं एडुकेट हाँ, जो कि एडुकेट नहीं है, वो सच्चाई है ये। और अ, फिर वो सरबजीत अ, सिंह जो है, मनदीप कौर का घर वाला पार्षद, अपने आप को कहता मैं पार्षद हाँ।
उसके बाद एक गौतम लड़का है, चार चार पांच और लड़के आए, उन्होंने बुलाया, ਅਸੀਂ रिपोर्ट ही लिखा रहे थे। उसके बाद वो आ कर के अंदर थाने के अंदर ही इन्होंने हमला कर दिया ਸਾਡੇ ਤੇ।
ਥਾਣੇ ਦੇ ਅੰਦਰ ਹਮਲਾ ਹੋਇਆ ਤੁਹਾਡੇ ਤੇ?
हाँ हाँ ਸਾਡੇ ਤੇ।
ਮੌਜੂਦਾ ਪੁਲਿਸ ਅਧਿਕਾਰੀ ਹੈਗਾ ਸੀ ਉੱਥੇ?
ਪੁਲਿਸ ਮੁਲਾਜ਼ਮ ਸਿਰਫ ਉੱਥੇ ਉਹ ਦੋ ਦੋ ਸੀਗੇ, ਦੋ ਸੀਗੇ ਵਰਦੀ 'ਚ। ਇੱਕ ਤੋਂ ਮੇਰੇ ਖਿਆਲ ਪਤਾ ਨਹੀਂ ਵਰਦੀ ਪਾਇਆ ਕਿ ਨਹੀਂ ਪਾਇਆ ਸੀਗਾ, ਪਰ ਦੋ ਸੀਗੇ। ਇੱਕ ਇੱਕ ਤਾਂ ਇੱਕ ਹਵਲਦਾਰ ਹੈ, ਇੱਕ ਕੋਈ ਬੱਚਾ ਜਿਹਾ ਹੈਗਾ, मतलब मुलाजम अभी नवा नौजवानी लड़का है, और एक हवलदार साहब ਸੀਗੇ। ਜਦੋਂ उन्होंने ਉੱਥੇ ਮਾਰ ਕੁਟਈਆ बिना पूछे बिना जांचे उन्होंने मार कुटैया की।
अब मांग क्या करते हैं आप, क्या मांग है?
मांग ये करते हैं कि एक पार्षद होकर के चोरों का सपोर्ट करना, लूट खू का सपोर्ट करना बहुत निंदनीय है, बहुत दुर दुर्भाग्यपूर्ण है। अब देखो, अगर जो कोई पार्षद होता है, जीता हुआ चुनाव लोगों ने जिताया, और ये नहीं कि वो चोरों का सपोर्ट करना। ਅਸੀਂ तो मोहल्ला वालों गए रिपोर्ट कराने, पुलिस ले गई। ਅਸੀਂ उसमें क्या कसूर था कि बिना पूछे बिना जांचे उन्होंने ਸਾਡੇ ਤੇ हमला किया थाने के अंदर। और मैं यही प्रशासन से मांग करता हूँ कि पूरी छानबीन की जाए कि एक पार्षद का लड़का दस ग्यारह ग्यारह बजे करीब साढ़े ग्यारह ग्यारह बजे के दरमियान वो वो पार्षद का घर वाला सरबजीत दारू में पूरा पीती हुई ਸੀ, प्रदीप चोपड़ा ने दारू पीती हुई ਸੀ और एक गौतम है वो वो दारू पीती हुई ਸੀ। आ करके बिना पूछे बिना जांचे उन्होंने हमला किया। ਮੁਲਾਜ਼ਮ ਘੱਟ ਸੀਗੇ ਉੱਥੇ, ਦੋ ਮੁਲਾਜ਼ਮ ਸੀਗੇ। मुलाजमों का ड्यूटियाँ मेरा अंदाज़ा है कि भाई ये भी मशीन ਤੇ लगी होनी है। बाकी मैं यही गुहार लगांदा मीडिया साहबाना ਤੇ भी कि ਅਸੀਂ जो चन्नी साहब ने जो बयान देते हैं, ਅਸੀਂ ये भैया करके इन्होंने हमला किया, प्रदीप चोपड़ा, इन्होंने सारे ਅਸੀਂ लेबर मजदूर इतने रहते हैं यानी थाने के अंदर हम सबको जीना हराम हो गया। जब से जो चन्नी साहब का बयान आया, वैसे पार्षद का आने का मतलब नहीं बनता एक चोर का सपोर्ट करना। मैं आप सबसे मीडिया वालों को मैं धन्यवाद करता हूं कि आप लोग ਸਾਡੀ भी खबर पहुंचाइए कि एक पार्षद हो करके आ करके चोरों का सपोर्ट करना, एक एक सामाजिक आदमी को, एक मोहल्ले निवासियों को थाने के अंदर मारकूट करना बहुत निंदनीय है। मैं कमिश्नर साहब से विनती करूंगा, एस एच ओ साहब से विनती करूंगा, आप मोहल्ले में आकर के तफ्तीश करिए, इंक्वायरी करिए, जो भी बनती कार्रवाई कानूनी है वो की जावे। आप सबका मीडिया वालों का धन्यवाद करता हूँ।
ਗੱਲਬਾਤ ਇਹ ਹੋਈ ਆ ਕਿ <clears throat> ਮੈਨੂੰ ਸੁਨੇਹਾ ਮਿਲਿਆ ਕਿ ਪ੍ਰਧਾਨ ਦੇ ਨਾਤੇ ਵੀ ਚੋਰ ਫੜਿਆ। ਮੈਂ ਉੱਥੇ ਚਲੇ ਗਿਆ। ਉੱਥੇ ਜਦੋਂ ਮੈਂ ਗਿਆ ਤੇ ਇਹ ਗਏ ਆ ਪ੍ਰਦੀਪ ਹੋਰੀ, ਉਹਦੇ ਲੱਤਾਂ ਮਾਰਨ ਲੱਗ ਪਏ। ਮੈਂ ਕਿਹਾ ਵੀ ਇਹਨੂੰ ਮਾਰਨਾ ਨਹੀਂ। ਇਹ ਕਹਿੰਦੇ ਲੈ ਚਲੋ, ਲੈ ਚਲੋ। ਮੈਂ ਕਿਹਾ ਇਹਨੂੰ ਜੋ ਪੁਲਿਸ ਤੋਂ ਬਗੈਰ ਅਸੀਂ ਨਹੀਂ ਦੇਣਾ। ਉਸ ਤੋਂ ਬਾਅਦ ਕੀ ਆਪਾਂ ਪੁਲਿਸ ਵਾਲਿਆਂ ਨੂੰ ਟੈਲੀਫੋਨ ਕੀਤਾ, ਪੁਲਿਸ ਵਾਲੇ ਪੌਣੇ ਘੰਟੇ ਬਾਅਦ ਆਏ ਆ। ਥਾਣੇ ਦੇ ਵਿੱਚੋਂ ਦੋ ਬ- ਥਾਣਾ ਆਹੀ ਆ ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ ਹੈਗਾ, ਕਿਲੋਮੀਟਰ ਲਾ ਲਓ, ਅੱਧਾ ਕਿਲੋਮੀਟਰ ਲਾ ਲਓ। ਉੱਥੇ ਦੋ ਬੰਦੇ ਪੁਲਿਸ ਵਾਲੇ, ਉਹਨਾਂ ਨੂੰ ਟਾਈਮ ਲੱਗ ਗਿਆ। ਉੱਥੇ ਇੱਕ ਸ਼ੈਂਕੀ ਦਵਾਈ ਵਾਲਾ, ਉਹਨੂੰ ਨਾਲ ਲੈ ਕੇ ਆਏ ਆ। ਉਹ ਉਹ ਲੈ ਕੇ ਗਏ ਇੱਥੋਂ, ਸ਼ੈਂਕੀ ਵੀ ਨਾਲ ਗਿਆ ਤੇ ਪੁਲਿਸ ਵਾਲੇ ਨਾਲ ਸੀ, ਉਹਨੂੰ ਉੱਥੇ ਲੈ ਕੇ ਗਏ ਥਾਣੇ 'ਚ। ਸਾਨੂੰ ਬਾਅਦ 'ਚ ਬੁਲਾਇਆ ਗਿਆ ਵੀ ਤੁਸੀਂ ਆ ਜਾਓ, ਅਸੀਂ ਨਾ ਬੰਦਾ ਰੱਖ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਰਿਪੋਰਟ ਨਾ ਲਿਖਾਓ। ਅਸੀਂ ਰਿਪੋਰਟ ਲਿਖਾਉਣ ਗਏ ਆ, ਉੱਧਰੋਂ ਇਹ ਸੱਤ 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 ਅੱਠ ਬੰਦੇ ਆ ਗਏ, ਸੱਤ ਅੱਠ ਬੰਦੇ ਆ ਗਏ ਆ। ਇਹਨਾਂ ਨੇ ਆਣ ਕੇ ਪਹਿਲੇ ਤੇ ਰਾਮ ਸਿੰਘ ਦੇ ਚਪੇੜਾਂ ਮਾਰੀਆਂ, ਫਿਰ ਰਾਮ, ਹਾਂਜੀ, ਸੱਤੇ ਦੇ ਮੁੰਡੇ ਨੇ, ਹਾਂਜੀ, ਥਾਣੇ ਦੇ ਅੰਦਰ ਕਮਰੇ ਦੇ ਅੰਦਰ। ਫਿਰ ਇਹਨੂੰ ਸੁੱਟ ਲਿਆ, ਇਹਦੇ ਚਪੇੜ ਮਾਰੀ, ਇਹਦੀ ਐਨਕ ਡਿੱਗ ਪਈ, ਇਹ ਡਿੱਗ ਪਿਆ, ਇਹਦੇ ਲੱਤਾਂ ਮਾਰੀਆਂ ਤੇ ਦ- ਠੀਕ ਤੇ ਆਹ ਮੁੰਡੇ ਦੇ ਇਹਦੇ ਵੀ ਆ, ਪਹਿਲੇ ਕ- ਲੱਤਾਂ ਮਾਰੀਆਂ ਅੰਦਰ, ਨਾਲੇ ਚਪੇੜਾਂ ਮਾਰੀਆਂ, ਉਸ ਤੋਂ ਬਾਅਦ ਇਹ ਬਾਹਰ ਗਿਆ ਤਾਂ ਦਾਤ ਮਾਰਤਾ।
तीस हज़ार रुपया भी था मेरा वहाँ डिग गया। पता किसी ने खो लिया पैसा मेरा तीस हज़ार रुपया।
ਹਾਂਜੀ ਹਾਂਜੀ ਮੰਗ ਤੇ ਇਹੀ ਕਰਦੇ, ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੇ ਕਾਂ- ਕਾਂਗਰਸ ਹੈ, ਸੱਤੇ ਦਾ ਮੁੰਡਾ ਦੇ ਅੱਗੇ ਵੀ ਬਹੁਤ ਵਾਰੀ ਲੋਕਾਂ ਨਾਲ ਲੜਦਾ। ਇਹ ਕਾਂਗਰਸੀ ਜਿਹੜੀ ਇਹਦੀ ਸਪੋਰਟ ਕਰਦੇ ਨੇ, ਜਿਹੜਾ ਗੰਦਾ ਬੰਦਾ ਉਹਦੀ ਸਪੋਰਟ ਨਹੀਂ ਕਰਨੀ ਚਾਹੀਦੀ। ਇਹ ਸਪੋਰਟ ਕਰਦਾ ਉਹ, ਉਹਨਾਂ ਨੇ ਆਪਣੇ ਬੰਦਿਆਂ ਨੇ ਭੰਨੀ ਜੀ ਉਹਦੇ ਨੇ। ਅਸੀਂ ਅੰਦਰ ਸੀ ਸਾਰੇ ਜਦੋਂ ਗੱਡੀ ਖੜਾਕਾਂ ਆਈਆਂ, ਉਹਨਾਂ ਦੇ ਆਪਣੇ ਬੰਦੇ ਗੱਡੀ ਭੰਨ ਕੇ ਗਏ ਆ, ਆਪਣੀ ਭੰਨ ਗਏ।
अब नहीं, उन्होंने सर ऐसा गड, उन्होंने मतलब क्यों गड्डी बनी है कि उन्होंने चुपो चोर का और लूट खो करने वाले के सपोर्ट करने आए।
ਅਸੀਂ ਸਾਰੇ ਅੰਦਰ ਹੈਗੇ ਸੀ।
उन्हें का तो मतलब नहीं बनता कि ਅਸੀਂ थाने आओ, यानी चोर का सपोर्ट करना आए और सोचे कि ਅਸੀਂ ਬਦਨਾਮ ਹੋ ਜਾਵਾਂਗੇ ਤਾਂ ਕਰੇ ਗਾੜੀ ਬਣੀ ਹੈ।
ਸਰ, ਅਸੀਂ ਚੋਰ ਫੜਾਉਣ ਗਏ ਜੀ ਉੱਥੇ। ਇੱਕ ਮਿੰਟ ਜੀ ਰਾਮਸੂਰਤੀ ਜੀ, ਅਸੀਂ ਚੋਰ ਫੜਾਉਣ ਗਏ ਜੀ ਉੱਥੇ ਜੀ, ਸਾਨੂੰ ਨਹੀਂ ਪਤਾ ਇਹ ਤਾਂ ਸੱਤੇ ਦਾ ਮੁੰਡਾ ਆਊਗਾ। ਸਾਡੇ ਕੋਲ ਨਾ ਕੋਈ ਕਿਰਪਾਨ ਸੀ, ਨਾ ਕੋਈ ਸੋਟੀ, ਨਾ ਕੋਈ ਡੰਡਾ ਸੀਗਾ ਜੀ। ਠੀਕ ਹੈ ਜੀ, ਸਾਰਾ ਸਮਾਨ ਇਹ ਪਹਿਲੇ ਰੈਡੀ ਕਰਕੇ ਲੈ ਕੇ ਆਏ ਹੋਏ ਸੀਗੇ। ਠੀਕ ਹੈ ਜੀ, ਇਹਨਾਂ ਨੇ ਆਪਣੇ ਬੰਦਿਆਂ ਨੇ ਗੱਡੀ ਬਣਵਾਈ ਹੈ, ਸਾਡੇ ਕੋਲ ਕੁਝ ਨਹੀਂ ਸੀਗਾ ਜੀ।
ਆਪਣੇ ਬਚਣ ਵਾਸਤੇ ਗੱਡੀ ਬਣਵਾਈ ਹੈ ਜੀ, ਆਪਣੀ ਗੱਡੀ ਬਚ।
ਤੁਹਾਡੀ ਗੱਡੀ ਭੰਨੀ ਗਈ ਹੈ ਜੀ ਥਾਣੇ ਦੇ ਕੋਲੇ।
ਗੱਡੀ ਇਹ ਨਾ ਸਾਡੇ ਸ਼ੰਕਰ ਕਲੋਨੀ ਦੇ ਵਿੱਚ ਨਾ ਕੱਲ੍ਹ ਇੱਕ ਚੋਰ ਸੀਗਾ, ਚੋਰ ਫੜ ਲਿਆ ਮਹੱਲੇ ਵਾਲਿਆਂ ਨੇ, ਚੋਰ ਮਹੱਲੇ ਵਾਲਿਆਂ ਨੇ ਫੜ ਲਿਆ, ਉਹ ਪੁਲਿਸ ਲੈ ਗਈ ਉਹਨੂੰ ਥਾਣੇ।
ਕਿਹੜੀ ਜਗ੍ਹਾ ਚੋਰ ਪਕੜਿਆ ਸੀ ਜੀ, ਕਿੰਨੇ ਵਜੇ ਦੀ ਗੱਲ ਹੈ?
ਇਹ ਜੀ ਇਹ ਜੀ ਸ਼ੰਕਰ ਕਲੋਨੀ ਦੇ ਵਿੱਚ ਚੋਰ ਫੜਿਆ ਉਹਨਾਂ ਨੇ, ਇਹ ਸਾਢੇ ਕੁ ਦਸ ਵਜੇ ਦੇ ਕਰੀਬ ਗੱਲ ਆ। ਅਤੇ ਚੋਰ ਜਦੋਂ ਫੜ ਲਿਆ, ਉੱਥੇ ਪੁਲਿਸ ਆ ਗਈ, ਪੁਲਿਸ ਨੇ ਚੋਰ ਨੂੰ ਲੈ ਗਏ ਆਪਣੇ ਥਾਣੇ, ਪੁਲਿਸ ਥਾਣੇ ਲੈ ਗਈ। ਅਤੇ ਉਸ ਤੋਂ ਬਾਅਦ ਜੇ ਆਹ ਮੁੰਡਿਆਂ ਨੇ ਚੋਰ ਫੜਿਆ ਫੜਾਇਆ ਫੜਾਇਆ ਸੀਗਾ ਅਤੇ ਇਹਨਾਂ ਦੇ ਘਰੇ ਜਾ ਕੇ ਜਿਹੜੇ ਦੂਜੇ ਬੰਦੇ ਨੇ, ਸਵਰਨ ਸਿੰਘ ਦਾ ਮੁੰਡਾ ਸੀਗਾ, ਹੋਰ ਦੋ ਤਿੰਨ ਜਾਣੇ ਉਹਨਾਂ ਨਾਲ ਸੀ, ਉਹ ਇਹਨਾਂ ਦੀ ਮੰਮੀ ਨੂੰ ਗਾਲਾਂ ਕੱਢ ਕੇ ਆਏ। ਇਹ ਮੁੰਡੇ ਥਾਣੇ ਸੀਗੇ ਉਸ ਟਾਈਮ।
ਤੇ ਇਹਦੀ ਮੰਮੀ ਦਾ ਮੈਨੂੰ ਫੋਨ ਆਇਆ, ਕਹਿੰਦੀ ਵੀ ਸਰ ਜੀ ਸਾਡੇ ਘਰੇ ਨਾ ਵੀ ਆਣ ਕੇ ਉਹ ਗਾਲਾਂ ਕੱਢਦੇ ਆ ਵੀ ਤੂੰ ਇੱਥੇ ਆ, ਵੀ ਅਸੀਂ ਥਾਣੇ ਚੱਲੇ ਆ, ਵੀ ਸਾਡੇ ਨਾਲ ਚੱਲ।
ਹੂੰ।
ਕਹਿੰਦੇ ਵੀ ਗੌਤਮ ਹੁਣੇ ਘਰ ਨਹੀਂ ਹੈਗੇ। ਮੈਂ ਕਿਹਾ ਕੋਈ ਨਹੀਂ ਆਂਟੀ, ਤੁਸੀਂ ਥਾਣੇ ਚੱਲੋ, ਮੈਂ ਥਾਣੇ ਆ ਜਾਂਦਾ। ਮੈਂ ਪੰਜ ਸੱਤ ਮਿੰਟ ਲੇਟ ਹੋ ਗਿਆ, ਉਹ ਮੇਰੇ ਤੋਂ ਪਹਿਲਾਂ ਪਹੁੰਚ ਗਏ ਹੋਏ ਸੀ। ਜਦੋਂ ਮੈਂ ਉੱਥੇ ਗਿਆ ਤੇ ਰਸਤੇ 'ਚ ਜਦੋਂ ਥਾਣੇ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਕ ਚੌਂਕ ਆਉਂਦਾ ਵਾ, ਉਹ ਉਹ ਚੌਂਕ ਦੇ ਵਿੱਚ ਸ਼ੈਂਕੀ ਹੋਣੇ ਖੜ੍ਹੇ ਪੱਚੀ ਤੀਹ ਜਣੇ, ਪੱਚੀ ਤੀਹ ਜਣੇ ਖੜ੍ਹੇ, ਮੈਨੂੰ ਹੱਥ ਦਿੱਤਾ।
ਇਹ ਚੈਂਕੀ ਕੌਣ ਹੈ ਜੀ?
ਸ਼ੈਂਕੀ ਉੱਥੇ ਮੈਡੀਕਲ ਵਾਲਾ ਜੀ ਭਾਜੀ, ਤੇ ਉਹ ਨਾ ਖੜ੍ਹਾ, ਉਹਨੇ ਮੈਨੂੰ ਹੱਥ ਦਿੱਤਾ, ਮੈਂ ਗੱਡੀ ਰੋਕੀ ਨਹੀਂ, ਮੈਂ ਗੱਡੀ ਆਪਣੀ ਲੈ ਗਿਆ ਥਾਣੇ।
ਅੱਛਾ ਜੀ।
ਮੈਂ ਥਾਣੇ ਦੇ ਅੱਗੇ ਆ ਕੇ ਇਹ ਰੋਕਿਆ, ਜਾਂ ਵਿੱਚ ਹੀ ਗੱਡੀ ਦੇ ਸੀਗਾ, ਗੱਡੀ ਮੈਂ ਬੰਦ ਕੀਤੀ, ਲਾਈਟਾਂ ਬੰਦ ਕਰਕੇ ਗੱਡੀ ਮੈਂ ਬੰਦ ਕੀਤੀ। ਪਿੱਛੋਂ ਆਈ ਵਾ- ਜ਼ੋਰ ਨਾਲ ਇਹਨੇ ਇਹਦਾ ਪਤਾ ਨਹੀਂ ਕਿਹੜੀ ਚੀਜ਼ ਨਾਲ ਮਾਰਿਆ, ਪਿਛਲਾ ਸ਼ੀਸ਼ਾ ਮੇਰਾ ਟੁੱਟ ਗਿਆ। ਮੈਂ ਦਵਾ ਦਵ ਬਾਹਰ ਨਿਕਲਦਿਆਂ ਮੈਂ ਗੱਡੀ ਲੋਕ ਵੀ ਨਹੀਂ ਕੀਤੀ, ਮੇਰੀ ਗੱਡੀ ਅਜੇ ਵੀ ਲੋਕ ਨਹੀਂ ਹੋਣੀ ਉੱਥੇ। ਤੇ ਮੈਂ ਨੱਠ ਕੇ ਗੇਟ ਥਾਣੇ ਦੇ ਅੰਦਰ ਵੜਿਆ ਤੇ ਮੈਂ ਗੇਟ ਬੰਦ ਕੀਤਾ। ਇਹਨਾਂ ਨੇ ਗੇਟ ਨੂੰ ਧੱਕਾ ਇੰਨੀ ਜ਼ੋਰ ਨਾਲ ਮਾਰਿਆ, ਅੰਦਰ ਹੀ ਵੜ ਗਏ। ਅੰਦਰ ਜਾ ਕੇ ਥਾਂ ਥਾਣੇ ਦੇ ਉੱਥੇ ਕੈਮਰੇ ਲੱਗੇ ਹੋਏ, ਸਾਰੀ ਰਿਕਾਰਡਿੰਗ ਹੋਊਗੀ।
ਥਾਣੇ ਦੇ ਗੇਟ 'ਚ?
ਇਹਨਾਂ ਨੇ ਥਾਣੇ ਦੇ ਅੰਦਰ ਮੁੰਸ਼ੀ ਦੇ ਕਮਰੇ 'ਚ ਮੇਰੇ ਜਾ ਕੇ ਚਪੇੜਾਂ ਮਾਰੀਆਂ, ਨਾਲੇ ਮੇਰੇ ਕੱਪੜੇ ਕੁਪੜੇ ਪਾੜਤੇ ਇਹਨਾਂ ਨੇ।
ਅੱਛਾ, ਤੁਹਾਡੇ ਹੱਥੋਂ ਪਾਈ ਅੰਦਰ ਕੀਤੀ ਆ ਪੁਲਿਸ ਥਾਣੇ ਦੇ ਅੰਦਰ?
ਹਾਂ, ਅੰ- ਪੁਲਿਸ ਥਾਣੇ ਦੇ ਅੰਦਰ। ਉਦੋਂ ਬਾਅਦ ਇਹਨਾਂ ਨੂੰ ਇਹ ਮੁਲਾਜ਼ਮਾਂ ਨੇ
ਤੇ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ, ਕੋਈ ਮ- ਮੁਲਾਜ਼ਮ ਮੌਜੂਦ ਸੀਗਾ ਉੱਥੇ ਜੀ?
ਮੁਲਾ- ਮੁਲਾਜ਼ਮ ਸੀਗਾ ਜੀ ਉੱਥੇ, ਪ੍ਰੇਮ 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 ਸਿੰਘ ਸੀਗਾ, ਏਐਸਆਈ ਸੀਗਾ, ਇੱਕ ਹੋ- ਹੌਲਦਾਰ ਸੀਗਾ ਨਾਲ। ਤੇ ਉਹਨਾਂ ਨੇ ਉਹਨਾਂ ਨੂੰ ਦਵਾ ਦਵ ਧੱਕੇ ਮਾਰ ਕੇ ਬਾਹਰ ਕੱਢਤਾ ਵੀ ਬਾਹਰ ਚਲੋ, ਬਾਹਰ ਚਲੋ। ਇੰਨੀ ਦੇਰ 'ਚ ਇਹ ਬਾਹਰ ਜਾਂਦੇ ਹੀ ਬਾਅਦ 'ਚ ਇਹਨਾਂ ਨੇ ਅ, ਗਾਮਾ ਸੀਗਾ, ਗਾਮੇ ਨੇ ਕਿਹਾ, ਕਹਿੰਦਾ ਕੋਈ ਬਚ ਕੇ ਨਹੀਂ ਜਾਣਾ ਚਾਹੀਦਾ, ਕਹਿੰਦਾ ਇਹਨੂੰ ਮਾਰ ਦਿਓ, ਕਹਿੰਦਾ ਇੱਥੇ ਹੁਣ।
ਸਵਰਨ ਸਿੰਘ ਗਾਮਾ।
ਗਾਮਾ ਤੇ ਸਵਰਨ ਸਿੰਘ ਦੋਨੇ ਉੱਥੋਂ ਦੇ ਹੀ ਆ, ਲਾਗੇ ਹੀ ਰਹਿੰਦੇ ਆ ਪਰਲੇ ਪਾਸੇ। ਜੇ ਇਹ ਨਹੀਂ ਨਾਲ ਸੀਗੇ ਤੇ ਇਹਨਾਂ ਨੂੰ ਰਾਤ ਪਤਾ ਕਿੱਦਾਂ ਲੱਗ ਗਿਆ? ਇਹ ਘੱਟੋ ਘੱਟ ਮੇਰੇ ਹਿਸਾਬ ਨਾਲ
ਫੋਟੋ ਆਈ ਵਿੱਚ ਕੈਮਰੇ ਦੇ।
ਹੂੰ।
ਇਹ ਉੱਥੋਂ ਵੀ ਦਸ ਪੰਦਰਾਂ ਕਦਮ ਤੋਂ ਵੀ ਪਹਿਲਾਂ ਦੂਰ ਹੀ ਰਹਿੰਦਾ ਇਹ, ਵੀ ਕਹਿੰਦਾ ਮਤਲਬ ਇੱਥੋਂ ਦੀ ਜਿੰਨੀ ਦੂਰ ਗਊਸ਼ਾਲਾ ਇੰਨੀ ਦੂਰ ਹੀ ਰਹਿੰਦਾ। ਇਹ ਬੰਦੇ ਰਾਤ ਨਾਲ ਹੀ ਪੰਜ ਮਿੰਟ 'ਚ ਉੱਥੇ ਪਹੁੰਚ ਗਏ। ਜੇ ਇਹਨਾਂ ਦੀ ਪੂਰੀ ਪਲੈਨਿੰਗ ਸੀਗੀ, ਇਹਨਾਂ ਦੇ ਮੈਨੂੰ ਮਰਵਾ ਦੇਣਾ ਸੀਗਾ ਗਾਮੇ ਉਹਨਾਂ ਨੇ। ਇਹਨਾਂ ਨੇ ਮੁੰਡਿਆਂ ਨੂੰ ਬੁਲਾਇਆ, ਸ਼ੈਂਕੀ ਉਹਨਾਂ ਨੇ ਮੇਰੀ ਗੱਡੀ ਭੰਨੀ ਨਾਲ ਲ- ਅ- ਇਹਨਾਂ ਨਾਲ ਰਲ ਕੇ ਸਵਰਨ ਸਿੰਘ ਨੇ।
ਸਵਰਨ ਸਿੰਘ ਆਖਿਆ ਵੀ ਬਾਹਰ
ਸਵਰਨ ਸਵਰਨ ਸਿੰਘ ਕਹਿੰਦਾ ਵੀ ਕਹਿੰਦਾ ਬਚ ਕੇ ਨਹੀਂ ਜਾਣਾ ਚਾਹੀਦਾ, ਕਹਿੰਦੇ ਹੁਣ ਜੇ ਬਚ ਗਿਆ ਕਹਿੰਦਾ ਕੱਲ੍ਹ ਨੂੰ ਨੁਕਸਾਨ ਕਰੂਗਾ ਕਹਿੰਦੇ ਤੁਹਾਡਾ। ਇਹੀ ਗੱਲ ਹੋਈ ਉੱਥੇ ਬਾਅਦ।
ਦੂਜੀ ਪਾਰਟੀ ਵਾਲੇ ਇਲਜ਼ਾਮ ਲਾ ਰਹੇ, ਕਹਿੰਦੇ ਵੀ ਚੋਰ ਜਿਹੜਾ ਫੜਿਆ ਸੀ ਉਹਨੂੰ ਬਚਾਉਣ ਗਏ ਸੀ, ਛਡਾਉਣ ਗਏ ਸੀ।
ਭਾਜੀ ਮੇਰੀ ਗੱਲ ਸੁਣੋ, ਚੋਰ ਫੜਿਆ ਪੁਲਿਸ ਨੇ, ਫੜ ਲਿਆ ਚੋਰ।
ਚੋਰ ਦਾ ਸਾਨੂੰ ਸਾਨੂੰ ਨਹੀਂ ਪਤਾ।
ਇਹ ਹੁਣ ਇਹਦੂ ਬਾਅਦ ਦਾ ਸਾਨੂੰ ਕੁਝ ਨਹੀਂ ਪਤਾ ਚੋਰ ਨੂੰ ਪੁਲਿਸ ਨੇ ਕਿੰਨੇ ਫੜਿਆ, ਕਿੱਦਾਂ ਲਿਆਂਦਾ, ਕਿੱਦਾਂ ਨਹੀਂ ਲਿਆਂਦਾ। ਜੇ ਪੁਲਿਸ ਨੇ ਫੜਿਆ ਸੀ ਤੇ ਇਹ ਮਗਰ ਸ਼ੈਂਕੀ ਹੋਣੇ ਕੀ ਕਰਨ ਆਏ ਉੱਥੇ? ਸ਼ੈਂਕੀ ਦਾ ਘਰ ਕਿਤੇ ਆ, ਸ਼ੰਕਰ ਕਲੋਨੀ ਕਿਤੇ, ਇੱਕ ਕਿਲੋਮੀਟਰ ਦਾ ਫਰਕ ਆ।
ਮਹਾਤਮਾ ਇਨਕਲੇਵ ਦਾ ਪ੍ਰਧਾਨ ਕੀ ਕਰਨ ਆਇਆ ਜੀ ਉੱਥੇ?
ਤੁਹਾਡੇ ਵੱਲੋਂ ਕਿਸੇ ਬੰਦੇ ਸੱਟ, ਉਹ ਕਹਿੰਦੇ ਸਾਡੇ ਸੱਟਾਂ ਵੀ ਮਾਰੀਆਂ ਮੁੰਡਿਆਂ ਨੇ।
ਭਾਜੀ ਕਿਸੇ ਦੇ ਕੋਈ ਸੱਟ ਨਹੀਂ, ਮੈਂ ਇਕੱਲਾ ਸੀਗਾ। ਜਦੋਂ ਵੀਡੀਓ ਮੇਰੇ ਕੋਲ ਪਈ ਆ, ਵੀਡੀਓ 'ਚ ਦੇਖ ਲਿਓ, ਥਾਣੇ ਦੇ ਅੰਦਰ ਜਦੋਂ ਮੈਂ ਜਾਂਦਾ ਉਦੋਂ ਮੇਰੇ ਕੋਲ ਰਿਕਾਰਡਿੰਗ ਕੀ, ਮੇਰੇ ਕੋਲ ਵੀਡੀਓ ਹੈਗੀ ਆ, ਮੇਰਾ ਮੋਬਾਈਲ ਲੈ ਕੇ ਆਈ ਉਹ ਤੋਂ ਦਫ਼ਤਰ
ਤੁਹਾਡੇ ਕੋਲ ਇਸ ਟਾਈਮ ਮੋਬਾਈਲ 'ਚ ਰਿਕਾਰਡਿੰਗ ਹੈਗੀ ਕੋਈ? ਦਿਖਾ ਦਿਓ ਮਾੜੀ ਜਿਹੀ।
ਆਹ ਲਓ ਵੀਡੀਓ।
ਚਾਰਜ ਲੱਗਾ ਅਦਾਂ ਹੀ।
ਰਾਤੀ ਜਦੋਂ ਲੜਾਈ ਹੋਈ ਸੀ, ਕਿੰਨੇ ਵਜੇ ਦਾ ਟਾਈਮ ਸੀਗਾ ਇਹ?
ਸਰ ਸਾਢੇ ਕੁ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀਗਾ।
ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਟਾਈਮ ਸੀ, ਉਦੋਂ ਤੁਸੀਂ ਕਿੰਨੇ ਜਣੇ ਥਾਣੇ ਗਏ ਸੀਗੇ?
ਇਕੱਲਾ ਮੈਂ ਸਿੰਗਲ ਥਾਣੇ ਗਿਆ ਜੀ।
ਸਰ, ਉਹਨਾਂ ਵੱਲੋਂ ਇਲਜ਼ਾਮ ਆ ਵੀ ਦਸ ਤੋਂ ਬਾਰਾਂ ਮੁੰਡੇ ਸੀ, ਪਲੱਸ ਜਿਹੜੇ ਤੁਹਾਡੇ ਵੱਲੋਂ ਡਰਿੰਕ ਕੀਤੀ ਗਈ ਸੀ। ਤੁਹਾਡਾ ਰਾਤੀ ਮੈਡੀਕਲ ਹੋਇਆ?
ਭਾਜੀ ਮੈਂ ਦਾਰੂ ਪੀਂਦਾ ਹੀ ਨਹੀਂ।
ਸਰ, ਤੁਹਾਡਾ ਮੈਡੀਕਲ ਹੋਇਆ ਸੀ ਰਾਤੀ ਜਾਂ ਤੁਹਾਡੇ ਸੱਟਾਂ ਪੇਟਾਂ ਲੱਗੀਆਂ?
ਨ- ਮੇਰਾ ਮੈਂ ਭਾਜੀ ਮੇਰੇ ਸੱਟ ਲੱਗੀ ਨਹੀਂ ਕੋਈ।
ਤੁਸੀਂ ਆਪ ਹੀ ਕਿਹਾ ਮੇਰੇ ਕੱਪੜੇ ਪਾੜੇ ਉਹਨਾਂ ਨੇ, ਮੈਨੂੰ ਕੁੱਟਿਆ ਮੇਰੇ।
ਕੱਪੜੇ ਪਾੜੇ ਆ ਭਾਜੀ, ਕੱਪੜੇ ਕੱਪੜੇ ਪਾੜੇ, ਮੈਡੀਕਲ ਕੁਛ ਨਹੀਂ।
ਮੈਡੀਕਲ ਕਰਾਇਆ ਨਹੀਂ ਜੀ,
ਅੱਛਾ ਜੀ।
ਹਾਂ, ਮੇਰਾ ਮੈਡੀਕਲ ਨਾ ਮੈਂ
ਸੱਟ ਨਹੀਂ ਲੱਗੀ ਤਾਂ
ਤੁਸੀਂ ਇਹ ਵੀ ਇਹ ਵੀ ਇਹ ਵੀ ਮੰਨ ਸਕਦੇ ਆ ਵੀ ਤੁਸੀਂ ਡਰਦੇ ਮਾਰੇ ਨੇ ਮੈਡੀਕਲ ਨਹੀਂ ਕਰਾਇਆ, ਕਿਤੇ ਮੇਰੀ ਦਾਰੂ ਪੀਤੀ ਨਾ ਵਿੱਚ ਆ ਜਾਵੇ।
ਕਰਾਇਆ, ਨਾ ਮੇਰੇ ਸੱਟ ਲੱਗੀ। ਉਹ ਭਾਜੀ ਕਮਾਲ ਹੋ ਗਈ ਆ ਤੁਹਾਡੇ ਵਾਲੀ ਗੱਲ ਵੀ, ਤੁਸੀਂ ਕਹੀ ਜਦੋਂ ਮੇਰੇ ਸੱਟ ਨਹੀਂ ਲੱਗੀ ਮੈਂ ਮੈਡੀਕਲ
ਸਰ, ਸੱਟ ਹੀ ਨਹੀਂ ਲੱਗੀ ਹੋਊਗੀ, ਮੈਡੀਕਲ ਕਿੱਥੋਂ ਹੋਊਗਾ?
ਅਸੀਂ ਮੈਡੀਕਲ ਕਿੱਦਾਂ ਕਰਾਉਣ ਜਾਈਏ?
ਕਿੱਦਾਂ ਕਰਾ ਲਵਾਂ?
ਠੀਕ ਹੈ ਨਾ?
ਥਾਣੇ ਵਿੱਚ ਸਾਡੀ ਵਾਰਦਾਤ ਹੋਈ ਹੈਗੀ ਹੈ ਤੇ ਸਾਡੇ ਸੱਟਾਂ ਨਹੀਂ, ਸੱਟਾਂ ਤਾਂ ਬਿਨਾਂ ਮੈਡੀਕਲ ਕਰਾ ਚੱਲ ਗਈਆਂ ਨੇ।
ਮੈਂ ਇਕੱਲਾ ਤੇ ਉਹ ਪੱਚੀ ਤੀਹ ਬੰਦੇ, ਤੁਸੀਂ ਇਹ ਵੀ ਦੇਖੋ ਨਾ, ਪੱਚੀ ਤੀਹ ਬੰਦਿਆਂ ਦੇ ਸੱਟਾਂ ਲੱਗਦੀਆਂ ਹੁੰਦੀਆਂ ਕਿ ਇਕੱਲੇ ਬੰਦੇ ਦੇ ਸੱਟਾਂ ਲੱਗਦੀਆਂ? ਮੇਰੇ ਕੋਲ ਵੀਡੀਓ ਦਿਖਾਈ ਯਾਰ।
ਤੇ ਜਦੋਂ
ਉਹਨਾਂ ਵੱਲੋਂ ਸਰ ਇਹ ਵੀ ਇਲਜ਼ਾਮ ਆ, ਉਹਨਾਂ ਵੱਲੋਂ ਇਹ ਵੀ ਇਲਜ਼ਾਮ ਆ ਵੀ ਤੁਸੀਂ ਆਪ ਚੋਰ ਫੜਾਇਆ ਸੀਗਾ ਪਹਿਲਾਂ।
ਉਹਨਾਂ ਨੂੰ ਕੀ ਦਿਖਾਉਣੀ ਵੀਡੀਓ, ਇਹਨਾਂ ਨੇ ਗੱਲ ਕਰਨੀ।
ਭਾਜੀ ਮੈਂ ਫੜਾਇਆ ਨਹੀਂ, ਮੈਨੂੰ ਪਤਾ ਹੀ ਨਹੀਂ।
ਨਹੀਂ ਜੀ, ਸਾਨੂੰ
ਮੈਂ ਤਾਂ ਉਦੋਂ ਗਿਆ ਜਦੋਂ ਮੈਨੂੰ ਮੇਰੇ ਮਹਾਤਮਾ ਸ਼ੰਕਰ ਕਲੋਨੀ ਦੇ ਵਿੱਚੋਂ ਫੋਨ ਆਇਆ ਲੇਡੀਜ਼ ਦਾ ਵੀ ਸਾਨੂੰ ਗਾਲਾਂ ਕੱਢਦੇ ਪਏ ਆ, ਅਸੀਂ ਥਾਣੇ ਚੱਲੇ ਆ, ਸਾਡੀ ਸੁਣਵਾਈ ਨਹੀਂ ਹੋਈ। ਇੱਕ ਵਾਰੀ ਉਹ ਲੇਡੀਜ਼ ਵਾਪਸ ਆ ਗਈ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਚਲੋ ਥਾਣੇ, ਮੈਂ ਥਾਣੇ ਆ ਗਿਆ। ਇੰਨੀ ਗੱਲ ਹੋਈ ਆ।
ਸਰ, ਪਰ ਪੰਜ ਬੰਦੇ ਦੇ ਸੱਟਾਂ ਕਿੱਦਾਂ ਲੱਗ ਸਕਦੀਆਂ? ਪੰਜ ਬੰਦੇ, ਕਿਸੇ ਦੀ ਬਾਂਹ ਫਟ ਟੁੱਟੀ ਹੋਈ ਆ, ਕਿਸੇ ਦੇ ਕੁਛ।
ਭਾਜੀ ਭਾਜੀ ਕਿਸੇ ਨੂੰ ਕੁਛ ਨਹੀਂ ਹੋਇਆ। ਮੇਰੇ ਕੋਲ ਇਹ ਵੀ ਵੀਡੀਓ ਆ ਜਦੋਂ ਇਹ ਭੱਜਦੇ ਪਏ ਆ, ਨਹੀਂ ਤੇ ਥਾਣੇ ਦੇ ਕੈਮਰੇ ਚੈੱਕ ਕਰਾ ਲਓ, ਥਾਣਾ ਤਾਂ ਨਹੀਂ ਝੂਠ ਬੋਲੂਗਾ।
ਜੀ ਜੀ। ਇੱਕ ਬਜ਼ੁਰਗ ਬਾਬਾ ਜੀ ਆ, ਇੱਕ ਬਜ਼ੁਰਗ ਬਾਬਾ ਜੀ ਆ, ਉਹਨਾਂ ਨੂੰ ਉਹਨਾਂ ਵੱਲੋਂ ਕਿਹਾ ਗਿਆ ਵੀ ਮੇਰੀ ਦਾੜੀ ਵੀ ਪੱਟੀ ਆ, ਮੇਰੇ ਵੀ
ਇਸ ਥਾਣੇ ਨੇ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਉਹਨੇ ਹੀ ਸਾਰਾ ਸਿਆਪਾ ਹੀ ਉਹਦਾ ਸੀਗਾ ਜੀ।
ਵਾਲ ਵੀ। ਅੱਛਾ ਜੀ।
ਹਾਂ, ਉਹੀ ਉਹੀ ਬੰਦਾ ਸਵਰਨ ਸਿੰਘ ਨੇ, ਉਹਨਾਂ ਨੇ ਹੀ ਇਹ ਕੰਮ ਕਰਾਇਆ।
ਉਸ ਬਜ਼ੁਰਗ ਬੰਦੇ ਸਵਰਨ ਸਿੰਘ ਨੇ ਇਹ ਕੰਮ ਕਰਾਇਆ ਸਾਰਾ।
ਉਹ ਮੇਰੀ ਵੀਡੀਓ ਦੇ ਵਿੱਚ ਵੀ ਹੈ, ਜਿਹੜੀ ਸਾਡੇ ਕੋਲ ਕੈਮਰਿਆਂ 'ਚ ਵੀਡੀਓ ਆ ਨਾ, ਥਾਣੇ ਦੇ ਕੈਮਰੇ ਚੈੱਕ ਕਰਾ ਲਿਓ, ਉਹ ਤਾਂ ਨਹੀਂ ਝੂਠ ਬੋਲਣਗੇ ਵੀ ਸਰਬਜੀਤ ਦੇ ਨਾਲ ਕਿੰਨੇ ਬੰਦੇ ਸੀਗੇ।
ਰਾਤ ਜਦੋਂ ਮੌਕੇ ਤੇ ਥਾਣੇ ਅੰਦਰ ਝਗੜਾ ਹੋਇਆ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਉਹਨਾਂ ਨੇ?
ਕੋਈ ਕਾਰਵਾਈ ਨਹੀਂ ਕੀਤੀ ਜੀ।
ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ? ਮੌਕੇ ਤੇ ਥਾਣੇ ਦੇ ਅੰਦਰ ਉਹਨਾਂ ਨੇ ਇਹ ਕੰਮ ਕੀਤਾ ਸਾਰਾ।
ਤੇ ਭਾਈ ਇਹ ਹੁਣ ਤਾਂ ਥਾਣੇ ਦੱਸ ਐਸ ਐਚ ਓ ਸਾਹਿਬ ਦੱਸਣਗੇ ਵੀ ਇਹ ਉੱਥੇ ਕਿਉਂ ਕ- ਕਾਰਵਾਈ ਨਹੀਂ ਹੋਈ। ਉਹਨਾਂ ਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਸੀ। ਜਦੋਂ ਥਾਣੇ ਦੇ ਅੰਦਰ ਆਪਾਂ ਕੋਈ ਪਾਰਟੀ ਬਹਿਸਦੀ ਆ, ਕੋਈ ਲੜਦੀ ਝਗੜਦੀ, ਉਹ ਫੜ ਕੇ ਦੇ ਦਿਓ ਅੰਦਰ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਜੀ ਮੈਂ ਤਾਂ ਇਨਸਾਫ ਦੀ ਮੰਗ ਕਰਦਾ। ਜੇ ਮੈਂ ਜੇ ਮੈਂ ਨਾ ਥਾਣੇ ਦੇ ਅੰਦਰ ਵੜਦਾ ਤੇ ਇਹਨਾਂ ਨੇ ਤੇ ਮਾਰ ਦਿੱਤਾ ਸੀ ਮੈਨੂੰ।
ਸਰ, ਕੀ ਮਾਮਲਾ ਸੀਗਾ ਇਹ ਜਿਹੜਾ ਲੜਾਈ ਝਗੜਾ ਹੋਇਆ ਵਾ, ਗੱਡੀ ਭੰਨੀ ਗਈ ਹੈ?
ਗੱਡੀ ਜਿਹੜੀ ਭੰਨੀ ਗਈ ਹੈ ਸਰ, ਉਹ ਥਾਣੇ ਦੇ ਬਾਹਰ ਭੰਨੀ ਗਈ ਹੈ ਅਤੇ ਅਸੀਂ ਥਾਣੇ ਦੇ ਅੰਦਰ ਸੀਗੇ, ਅਸੀਂ ਥਾਣੇ ਦੇ ਅੰਦਰ ਸੀਗੇ। ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਗਏ ਹੈਗੇ ਨੇ ਅਤੇ ਸਾਰੇ ਬਾਹਰ ਬੰਦੇ ਸੀਗੇ। ਜਿਹੜੇ
ਕਿਹਨਾਂ ਵੱਲੋਂ ਭੰਨੇ ਗਏ, ਕੀ ਨਾਮ ਉਹਨਾਂ ਦਾ ਜਿਨ੍ਹਾਂ ਨੇ ਭੰਨੇ?
ਜਿਹੜੇ ਬੰਦੇ ਸ਼ੀਸ਼ੇ ਭੰਨੇ ਨੇ, ਉਹ ਸੈਂਕੀ ਨਾਮ ਹੈ ਮੁੰਡੇ ਦਾ, ਅਤੇ ਜਿਹੜੇ ਮੇਰੇ ਮੁਹੱਲੇ ਤੋਂ ਸੰਗਤ ਕਲੋਨੀ 'ਚੋਂ ਆਏ ਸੀਗੇ, ਉਹ ਸ਼ਾਮ ਸਾਮੂ ਸੀਗਾ, ਰਾਮ ਸਿੰਘ ਸੀਗਾ, ਰਾਮ ਸੂਰਤੀ ਮਹਾਤਮਾ ਕਲੇਬ 'ਚ ਰਹਿਣ ਵਾਲਾ, ਅਤੇ ਆਪਣਾ ਸਵਰਨ ਸਿੰਘ ਪ੍ਰਧਾਨ।
ਅੱਛਾ ਜੀ।
ਇਹ ਚਾਰ ਜਣੇ ਸੀਗੇ। ਇਹਨਾਂ ਨੇ ਆ ਕੇ ਹੋਰ ਵਾਰਦਾਤ ਵਧਾਤੀ ਆ ਕੇ ਅਤੇ ਗਾਲਾਂ ਵੀ ਕੱਢੀਆਂ ਸਾਡੇ ਘਰਦਿਆਂ ਨੂੰ ਜਾ ਕੇ ਇਹਨਾਂ ਨੇ, ਜਦੋਂ ਅਸੀਂ ਚੋਰ ਫੜਾ ਕੇ ਭੇਜਿਆ।
ਗਾਲਾਂ ਵੀ ਕੱਢੀਆਂ ਘਰ।
ਕੀ ਮਾਮਲਾ ਕੀ ਹੋਇਆ ਸੀ ਇਹ ਤਾਂ?
ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਮਾਮਲਾ ਕੁਛ ਨਹੀਂ ਹੈ ਜੀ, ਅਸੀਂ ਮੁਹੱਲੇ 'ਤੇ ਸੰਗਤ ਕਲੋਨੀ 'ਚ ਰਹਿੰਦੇ ਹੈਗੇ ਹਾਂ। ਉੱਥੇ ਇਹਨਾਂ ਨੇ ਚੋਰ ਇੱਕ ਫੜਿਆ ਸੀਗਾ, ਚੋਰ ਫੜ ਕੇ ਉਹਨੂੰ ਕੁੱਟਿਆ ਵੀ ਇਹਨਾਂ ਨੇ, ਚੋਰ ਨੂੰ ਫੜ ਫੁੜ ਕੇ ਸਭ ਕੁਛ ਕੀਤਾ। ਅਸੀਂ ਉੱਥੇ ਜਾ ਕੇ ਇਹ ਗੱਲ ਕਹੀ ਕਿ ਭਰਾਵਾ ਇਹਨੂੰ ਮਾਰੋ ਨਾ, ਨਹੀਂ ਤਾਂ ਇਹਨੇ ਮਰ ਜਾਣਾ, ਤੁਹਾਡੇ ਗਲ ਪੈ ਜੂ। ਅਤੇ ਪੁਲਿਸ ਨੂੰ ਇਹ ਫੋਨ, ਮੈਂ ਪੁਲਿਸ ਨੂੰ ਫੋਨ ਕੀਤਾ, ਉਹ ਕਹਿੰਦੇ ਕੀਤਾ ਕੀਤਾ, ਪੁਲਿਸ ਅਜੇ ਤੱਕ ਆਈ ਨਹੀਂ। ਕਹਿੰਦਾ ਅੱਧਾ ਘੰਟਾ ਹੋ ਗਿਆ, ਪੁਲਿਸ ਨਹੀਂ ਆਈ ਜੀ।
ਚੋਰੀ ਕਿਹੜੀ ਜਗ੍ਹਾ ਹੋਈ ਸੀ ਤੇ ਕਿਹੜੀ ਚੀਜ਼ ਦੀ ਹੋਈ ਸੀ?
ਸੰਗਤ ਕਲੋਨੀ ਵਿੱਚ ਸਿਰਫ ਸਰ ਫੋਨ ਖ ਖੋਇਆ, ਜਿਹੜਾ ਸਾਨੂੰ ਜਾ ਕੇ ਪਤਾ ਲੱਗਿਆ ਕਿ ਇਸ ਬੰਦੇ ਨੇ, ਚੋਰ ਨੇ ਸਿਰਫ ਫੋਨ ਖੋਹਿਆ ਹੈਗਾ।
ਫੋਨ ਮਿਲ ਗਿਆ।
ਅਤੇ ਫੋਨ 'ਤੇ ਉਹ ਜਿਹੜਾ ਚੋਰ ਨੇ, ਉਹਨੇ ਨਾ ਦਾਤ ਮਾਰਿਆ ਜਿਹੜੇ ਬੰਦੇ ਦਾ ਫੋਨ ਖੋਇਆ ਸੀ।
ਦਾਤ ਮਾਰਿਆ?
ਹਾਂ, ਦਾਤ ਮਾਰਿਆ ਉਸ ਬੰਦਾ ਜਿਹੜਾ ਬੰਦਾ ਫੋਨ ਖੋਇਆ ਸੀਗਾ। ਮੁਹੱਲੇ ਨੇ ਕੁੱਟਿਆ, ਸਿਰ ਸੁਰ ਚੋਰ ਦਾ ਹੀ ਫਟਿਆ ਹੈਗਾ। ਪੀ ਸੀ ਆਰ ਦੀ ਗੱਡੀ ਆਈ ਜਦੋਂ ਅਸੀਂ ਮੌਕੇ 'ਤੇ ਉੱਥੇ ਪਹੁੰਚੇ ਹੈਗੇ ਆ, ਫਿਰ ਉਹਨੂੰ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਪੀ ਸੀ ਆਰ ਦੇ ਥਾਣੇ ਤੋਂ ਗੱਡੀ ਆਈ। ਸਵਰਨ ਸਿੰਘ ਮੁਨਸੀ ਨੂੰ ਮੈਂ ਫੋਨ ਕੀਤਾ, ਉਹ ਆਏ। ਉਹ ਮੇਰਾ ਫੋਨ ਬੰਦ ਸੀਗਾ, ਮੈਂ ਕਿਸੇ ਦੇ ਫੋਨ ਤੋਂ ਲੈ ਕੇ ਫੋਨ ਮਿਲਾ ਕੇ ਉਹਨਾਂ ਨੂੰ ਬੁਲਾਇਆ। ਪੀ ਸੀ ਆਰ ਦੀ ਗੱਡੀ ਦੇ ਵਿੱਚ ਸੈਂਕੀ ਨਾਲ ਆਇਆ ਮੁਲਾਜ਼ਮ ਦੇ, ਇਹ ਚਾਰ ਜਣੇ ਗੱਡੀ ਵਿੱਚ, ਹੋਰ ਜਣੇ ਵੀ ਸੀਗੇ ਚਾਰ ਜਣੇ ਸੈਂਕੀ ਦੇ ਇਲਾਵਾ ਗੱਡੀ ਵਿੱਚ, ਜਿਹੜੇ ਮੁਲਾਜ਼ਮ ਨਹੀਂ ਸੀਗੇ।
ਅੱਛਾ।
ਸਰ, ਜਿਹੜੇ ਸ਼ੈਂਕੀ ਜੀ ਤੁਸੀਂ ਉਹਨਾਂ ਦਾ ਨਾਮ ਲੈ ਰਹੇ ਹੋ, ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਆ?
ਉਹ ਪਾਰਟੀ ਨੂੰ ਸਰ ਬਿਲੋਂਗ ਤਾਂ ਰਹਿੰਦਾ, ਉਹ ਸਾਰੀ ਪਾਰਟੀ ਨਾਲ ਹੀ ਘੁੰਮਦਾ ਰਹਿੰਦਾ ਜੀ।
ਅੱਛਾ ਜੀ।
ਹਾਂਜੀ।
ਉਹਨਾਂ ਦਾ ਕਹਿਣਾ ਇਹ ਵੀ ਹੈ ਵੀ ਤੁਹਾਡੇ ਵੱਲੋਂ ਇੱਕ ਗੱਲ ਕਹੀ ਗਈ ਸੀ ਵੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਇਕੱਠੇ ਹੋ ਕੇ ਸਾਡੇ ਕਾਂਗਰਸੀਆਂ ਨੂੰ ਡਰਾ ਧਮਕਾ ਰਹੇ, ਸਾਡੇ ਤੇ ਬਾਰ-ਬਾਰ ਹਮਲੇ ਕਰ ਰਹੇ ਆ।
ਨਹੀਂ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਨਾ ਕੋਈ ਹਮਲੇ ਵਾਲੀ ਇੱਦਾਂ ਦੀ ਗੱਲ ਹੈਗੀ ਹੈ। ਜਿਹੜਾ ਸਾਡਾ ਮੇਨ ਵਾਕਾ ਸਰ, ਉਹ ਸਾਡੀ ਮੇਰੀ ਗੱਲ ਸੁਣੀ ਜਾਵੇ, ਠੀਕ ਹੈ ਜੀ। ਮੇਰੇ ਜਵਾਬ ਅੱਗੇ ਤੁਸੀਂ ਜਿਹਨੂੰ ਦੇਣਾ ਦੇ ਦਿਓ। ਸ- ਜਿਹੜਾ ਚੋਰ ਦਾ ਵਾਕਾ ਮੈਂ ਤੁਹਾਨੂੰ ਦੱਸਤਾ। ਉਸ ਤੋਂ ਬਾਅਦ ਇਹਨਾਂ ਜਦੋਂ ਸਾਡੀ ਮਾਵਾਂ ਨੂੰ ਗਾਲਾਂ ਕੱਢੀਆਂ, ਅਸੀਂ ਸਿਰਫ ਥਾਣੇ ਜਾ ਕੇ ਕੰਪਲੇਂਟ ਲਿਖਾਉਣ ਗਏ। ਮੈਂ ਕਿਹਾ
ਤੁਸੀਂ ਕੰਪਲੇਂਟ ਆਪਣੀ ਲਿਖਾ ਚੁੱਕੇ ਹੋ?
ਹਾਂਜੀ, ਬਿਲਕੁਲ, ਸਾਡੇ ਥਾਣੇ ਕੰਪਲੇਂਟ ਲਿਖਾਈ ਹੋਈ ਹੈ, ਸਾਡੀ ਮਾਵਾਂ ਨੂੰ ਗਾਲਾਂ ਕੱਢੀਆਂ।
ਥਾਣਾ ਥਾਣਾ ਅਧਿਕਾਰੀ ਐਸਐਚਓ ਨੂੰ ਮਿਲੇ ਹੋ?
ਹਾਂਜੀ ਹਾਂਜੀ, ਮਿਲਿਆ, ਕਹਿ ਕੇ ਆਏ ਹਾਂ।
ਕੀ ਕਿਹਾ ਗਿਆ ਉਹਨਾਂ, ਕੀ ਕਾਰਵਾਈ ਕੀਤੀ ਹੈ?
ਉਹ ਉਹਨਾਂ ਨੇ ਕਿਹਾ ਤੁਸੀਂ ਆਪਣੇ ਬਿਆਨ ਲਿਖਾਓ, ਜੋ ਬਣਦੀ ਕਾਰਵਾਈ ਹੋਊਗੀ ਅਸੀਂ ਕਰਾਂਗੇ ਜੀ।
ਭਾਜੀ, ਇੱਕ ਕੁਐਸਚਨ ਛੋਟਾ ਜਿਹਾ ਹੋਰ ਪੁੱਛਣਾ ਚਾਹੁੰਦਾ, ਤੁਹਾਨੂੰ ਨਹੀਂ ਲੱਗਦਾ ਵੀ ਰਾਤੀ ਜਿਹੜਾ ਐਡਾ ਵੱਡਾ ਇਹ ਹਮਲਾ, ਉਹ ਕਹਿ ਸਕਦੇ ਆਪਾਂ ਹਮਲਾ ਹੀ ਹੋਇਆ, ਵੀ ਥਾਣੇ ਦੇ ਵਿੱਚ ਸਿਰਫ ਦੋ ਮੁਲਾਜ਼ਮ ਮੌਜੂਦ ਸੀ ਉਦੋਂ?
ਬਿਲਕੁਲ ਜੀ, ਦੋ ਮੁਲਾਜ਼ਮ ਸੀਗੇ ਜੀ।
ਉਦੋਂ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਆਮ ਨਾਗਰਿਕ ਹੋਣ ਦੇ ਨਾਤੇ ਵੀ ਥਾਣੇ ਦੇ ਵਿੱਚ ਵੱਧ ਸੰਖਿਆ ਦੇ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਹੋਣਾ ਚਾਹੀਦਾ ਸੀ?
ਬਿਲਕੁਲ ਹੋਣਾ ਚਾਹੀਦਾ ਸਰ, ਲੇਕਿਨ ਅਸੀਂ ਇਹੀ ਚੀਜ਼ ਨੂੰ ਤਾਂ ਕਹਿੰਦੇ ਸੀ, ਪੁਲਿਸ ਤੋਂ ਬੰਦੇ ਇੰਨੇ ਸੀਗੇ, ਉਹ ਤੋਂ ਕੰਟਰੋਲ ਨਹੀਂ ਹੋਏ, ਜਦ ਕਿ ਪੁਲਿਸ ਨੇ ਹੀ ਸਾਡੇ ਥੱਪੜ ਮਾਰੇ ਅੰਦਰ ਵੀ ਜੀ।
ਅੱਛਾ ਜੀ।
ਤੇ ਜਿਹੜੀ ਸੀਸੀ ਕੈਮਰੇ ਦੀ ਕੋਈ ਰਿਕਾਰਡਿੰਗ ਵਗੈਰਾ ਹੋਈ ਹੈ ਤੁਹਾਡੇ ਕੋਲ ਜਾਂ ਮੋਬਾਈਲ ਥਾਣੇ ਵਾਲੇ ਚ ਹੈਗੀ ਜੀ, ਥਾਣੇ ਦੇ ਕੈਮਰੇ ਸਭ ਕੁਝ ਹੈਗਾ।
ਸਰ ਕੋਈ ਨਹੀਂ ਸਰ, ਜੋ ਥਾਂ ਮੈਂ ਮੈਂ ਜੀ ਇੱਕ ਰਿਕੁਐਸਟ ਹੈ, ਥਾਣੇ ਦੇ ਤੁਸੀਂ ਕੈਮਰੇ ਜੇ ਤੁਸੀਂ ਕਢਾ ਸਕਦੇ ਹੋ, ਦੇਖੋ ਉਹਦੇ ਵਿੱਚ ਕਿ ਕੀ ਵਾਕਾ ਹੋਇਆ ਸਾਡੇ ਨਾਲ।
ਹੁਣ ਐਸਐਚਓ ਸਾਹਿਬ ਨੇ ਤੁਹਾਨੂੰ
ਅਸੀਂ ਸਿਰਫ ਟੋਟਲ ਉਹਦੇ ਵਿੱਚ ਸਿਰਫ ਚਾਰ ਬੰਦੇ ਸੀਗੇ, ਉਹ ਵੀ ਚਾਰ ਭਾਜੀ ਸੀਗੇ, ਮੈਂ ਸੀਗਾ, ਆਹ ਭਾਜੀ ਸੀਗਾ, ਇੱਕ ਮੁੰਡਾ ਹੋਰ ਸੀ ਸਾਡਾ ਛੋਟਾ ਜਿਹਾ, ਉਹ ਪਿੱਛੇ ਖੜ੍ਹਾ ਹੈਗਾ, ਹੋਰ ਕੋਈ ਬੰਦਾ ਨਹੀਂ ਸੀਗਾ। ਇਹ ਬਾਕੀ ਇਹਨਾਂ ਪੱਚੀ ਤੀਹ ਬੰਦਿਆਂ ਨੇ ਸਾਨੂੰ ਪਤਾ ਸੀ ਜਾਨ ਵੀ ਛੁਡਾ ਕੇ ਕਿੱਦਾਂ ਉੱਥੋਂ ਬਚ ਕੇ ਆਏ ਹਾਂ, ਨਹੀਂ ਤਾਂ ਇਹਨਾਂ ਨੇ ਸਾਨੂੰ ਵਾਕਈ ਮਾਰ ਦੇਣਾ ਸੀਗਾ।
ਐਸਐਚਓ ਸਾਹਿਬ ਦਾ ਕੀ ਕਹਿਣਾ ਹੁਣ?
ਐਸ ਐਚ ਓ ਸਾਹਿਬ ਕਹਿੰਦੇ ਜੋ ਬਣਦੀ ਹੈ ਕਾਰਵਾਈ ਕਰਾਂਗੇ, ਬਸ ਇੰਨੀ ਗੱਲ ਹੋਈ ਹੈ ਸਾਡੀ।
ਓਕੇ।
ਮੁੰਡਾ ਆਪਣਾ ਕੌਂਸਲਰ ਹੈਗਾ ਵਾ ਜਿਹੜਾ ਮੈਡਮ ਮਨਦੀਪ ਕੌਰ, ਉਹਦਾ ਘਰ ਵਾਲਾ ਵਾ ਸਰਬਜੀਤ ਸਿੰਘ, ਉਹ ਪਿੱਛੋਂ ਦਾਰੂ ਵਿੱਚ ਟੁੰਨ ਹੋਇਆ ਪਿਆ ਆ ਗਿਆ ਕਮਰੇ 'ਚ। ਕਮਰੇ 'ਚ ਆ ਗਿਆ, ਉਹਦਾ ਕਿਸੇ ਨਾਲ ਨਾ ਮਾੜਾ ਜਿਹਾ ਮੋਢਾ ਜਿਹਾ ਲੱਗ ਗਿਆ। ਉਹ ਮੋਢੇ ਵਾਲੇ ਬੰਦੇ ਨੇ ਕਿਹਾ, ਬਾਊ ਜੀ ਰਾਮ ਰਾਮ, ਤੇ ਕਹਿੰਦਾ ਰਾਮ ਰਾਮ ਕਦੀ ਕੌਂਸਲਰ ਆ ਮੈਂ ਵੀ ਇੱਦਾਂ ਉੱਦਾਂ। ਇਹਨਾਂ ਨੇ ਉੱਥੇ ਥੱਪੜਬਾਜੀ ਕਰਨੀ ਸ਼ੁਰੂ ਕਰਤੀ ਉਹਦੇ ਮੁੰਡੇ ਨੇ, ਕੌਂਸਲਰ ਦੇ ਮੁੰਡੇ ਨੇ ਜਿਹੜਾ, ਤੇ ਉਹਨੇ ਨਾ ਚੱਕ ਕੇ ਉੱਥੇ ਇਹ ਨਹੀਂ ਦੇਖਿਆ ਬਜ਼ੁਰਗ ਸੀਗੇ ਕੋਈ। ਉਹ ਇੱਕ ਬੰਦੇ ਬਜ਼ੁਰਗ ਸੀਗਾ, ਉਹਦੀ ਦਾੜੀ ਦੂੜੀ ਭੰਨਣੀ ਸ਼ੁਰੂ ਕਰਤੀ, ਤੇ ਇੱਕ ਆਪਣਾ ਬੰਦੇ ਦੇ ਹੋਰ ਸੀ, ਉਹਦੇ ਨੀਚੇ ਪਾਰਟ ਦੇ ਵਿੱਚ ਉਹਦੇ ਲੱਤਾਂ ਲੁੱਤਾਂ ਮਾਰਨੀ ਸ਼ੁਰੂ ਕਰਤੀ। ਐਨੇ ਦੇਖ ਕੇ ਮੈਂ ਸਾਈਡ 'ਤੇ ਹੋ ਗਿਆ। ਮੈਂ ਕਿਹਾ ਵੀ ਕਿਉਂਕਿ ਪਹਿਲੇ ਵੀ ਬੂਥ ਕਰਨ ਨਾ ਮੇਰੇ 'ਤੇ ਵੀ ਨਜ਼ਰ ਰੱਖ ਰਹੀ ਸੀ, ਮੈਨੂੰ ਲੱਗਾ ਜੀ ਮੇਰੇ ਵੱਲ ਵੀ ਆਊਗਾ। ਇਹਨੂੰ ਗਾਲਾਂ ਗੁਲਾ ਕੱਢ ਕੇ ਲਈ ਤੁਸੀਂ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, ਇੱਦਾਂ ਉੱਦਾਂ ਪਾਰਟੀਬਾਜੀ ਦੇ ਉੱਤੇ ਨਾਅਰੇ ਲਾ ਲੱਗ ਗਿਆ ਆਪਣੇ। ਥੋੜ੍ਹੀ ਦੇਰ ਬਾਅਦ ਹੀ ਮੈਨੂੰ ਲੱਗਾ ਵੀ ਹਾਂ ਵੀ ਇੱਥੇ ਮਾਮਲਾ ਗੜਬੜ ਹੋ ਰਿਹਾ। ਮੈਂ ਆਪਣੇ ਐਡਵੋਕੇਟ ਸਾਹਿਬ ਨੇ ਪਰਮਿੰਦਰ ਜੀ, ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ। ਮੈਂ ਕਿਹਾ ਪਰਮਿੰਦਰ ਜੀ ਵੀ ਇੱਦਾਂ ਇੱਦਾਂ ਕੋਈ ਗੱਲ ਹੋ ਗਈ ਆ, ਗੱਲ ਹੋ ਗਈ ਆ ਵੀ ਮੈਂ ਕਿਹਾ ਤੁਸੀਂ ਮੌਕੇ 'ਤੇ ਆਓ, ਦੇਖੋ ਵੀ ਅਸੀਂ ਇੱਧਰੋਂ ਬਾਹਰ ਨਿਕਲਣਾ, ਉਹਨਾਂ ਨਾਲ ਬੰਦੇ ਕਿੰਨੇ ਆ। ਮੈਂ ਕਿਹਾ ਵੀ ਅਸੀਂ ਅੰਦਰ ਫਸੇ ਹੋਏ ਥਾਣੇ 'ਚ। ਉਸ ਵਕਤ ਜਿਹੜਾ ਆਪਣਾ ਇੰਸਪੈਕਟਰ ਸੀਗਾ ਪ੍ਰੇਮ ਸਿੰਘ, ਉਹ ਕੋਲ ਖੜ੍ਹਾ ਸਾਰਾ ਤਮਾਸ਼ਾ ਦੇਖਦਾ ਰਿਹਾ। ਮੈਂ ਉਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਹਾਡੇ ਥਾਣੇ ਦੇ ਅੰਦਰ ਬੰਦਾ ਹੱਥਾਂ ਚੱਕ ਲਾ ਚੱਕ ਰਿਹਾ ਵਾ, ਹੱਥ ਚੱਕ ਰਿਹਾ ਬਜ਼ੁਰਗਾਂ ਦੇ ਉੱਤੇ।
ਕੈਮਰੇ ਥਾਣੇ 'ਚ ਸੀਸੀ ਕੈਮਰੇ ਲੱਗੇ ਹੋਏ ਆ ਤੇ ਉੱਥੇ ਮੌਜੂਦਾ ਤੁਸੀਂ ਗੱਲਬਾਤ ਨਹੀਂ ਕੀਤੀ ਉੱਥੇ ਕੋਈ?
ਸੀ ਸਰ ਕੀਤੀ ਹੈ ਜੀ, ਐਸ ਐਚ ਓ ਸਾਹਿਬ ਨਾਲ ਵੀ ਇਸ ਬਾਰੇ ਗੱਲ ਹੋ ਗਈ ਹੈ। ਐਸ ਐਚ ਓ ਸਾਹਿਬ ਨੂੰ ਉਹਨੇ ਪ੍ਰੇਮ ਸਿੰਘ ਜਿਹੜਾ ਸੀਗਾ ਉਹਨੇ ਸਾਰੀ ਗੱਲ ਦੱਸੀ, ਡਿਪਟੀ ਸਾਹਿਬ ਨੂੰ ਵੀ ਪਤਾ ਲੱਗ ਗਈ ਇਹ ਗੱਲ ਵੀ ਹਾਂ ਵੀ ਸਾਰੀ ਕੌਂਸਲਰ ਦੀ ਆ।
ਤੇ ਰਾਤ ਨੂੰ ਤਲਵਾੜ ਸਾਹਿਬ ਦਾ ਵੀ ਫੋਨ ਆਇਆ ਸੀਗਾ, ਐਮ ਐਲ ਏ ਸਾਹਿਬ ਜੋ ਨੇ ਇਸ ਵਕਤ, ਤੇ ਉਹਨਾਂ ਦਾ ਵੀ ਫੋਨ ਆਇਆ ਸੀ, ਉਹਨਾਂ ਨੂੰ ਉਹਨਾਂ ਨੇ ਦੱਸਤਾ ਪ੍ਰੇਮ ਸਿੰਘ ਜੀ ਨੇ।
ਕੌਂਸਲਰ ਕੌਂਸਲਰ ਸਾਹਿਬ ਵੱਲੋਂ ਕਿਹਾ ਜਾਂਦਾ ਵਾ, ਕਹਿੰਦੇ ਵੀ ਜਿਹੜੀ ਸਾਡੀ ਗੱਡੀ ਆ ਤੁਹਾਡੇ ਵੱਲੋਂ ਭੰਨੀ ਗਈ, ਤੁਹਾਡੇ ਸਾਥੀਆਂ ਨੇ ਭੰਨੀ ਆ।
ਸਰ ਜੀ, ਇੱਦਾਂ ਦਾ ਕੋਈ ਉਹ ਨਹੀਂ ਹੈ। ਉਸ ਵਕਤ ਮੈਂ ਅੰਦਰ ਸੀਗਾ, ਬਾਹਰ ਇਹਨਾਂ ਦੇ ਬੰਦੇ ਹੋਰ ਖੜ੍ਹੇ ਸੀ, ਉਹਨਾਂ ਨੇ ਭੰਨਣੀ ਸ਼ੁਰੂ ਕੀਤੀ। ਮੈਨੂੰ ਤਾਂ ਬਾਹਰ ਆਪ ਸੋਕਾ ਦੋ ਮੁੰਡੇ ਮੈਂ ਸੱਦੇ ਜਿਹੜੇ, ਉਹ ਮੈਨੂੰ ਬਾਹਰ ਕੱਢ ਕੇ ਲੈ ਕੇ ਗਏ। ਉਸ ਤੋਂ ਬਾਅਦ ਅਸੀਂ ਜਗੀਰਪੁਰ ਨੂੰ ਭੱਜੇ ਹਾਂ। ਮੈਨੂੰ ਇਹ ਮਾਰਨ ਦੀ ਧਮਕੀ, ਜਗੀਰ ਜਗੀਰਪੁਰ ਦੇ ਰੋਡ ਦੇ ਉੱਤੇ ਇਹ ਫੇਰ ਅੱਗੇ ਖੜ੍ਹੇ ਸੀ ਇਹਦੇ ਮੁੰਡੇ, ਉਹਨਾਂ ਨੇ ਸਗੋਂ ਦੋ ਬੰਦੇ ਸੀ, ਇੱਕ ਮੇਰੇ ਮੇਰੇ ਹੱਥ ਦੇ ਉੱਤੇ ਆ ਦੇਖੋ ਮਾਰੀਆਂ, ਇੱਕ ਮੇਰਾ ਯਾਰ ਦੋਸਤ ਸੀ ਜਿਹੜਾ ਮੈਨੂੰ ਲੈ ਕੇ ਜਾ ਰਿਹਾ, ਉਹਦੇ ਆਪਣੇ ਪਿੱਛੇ ਦੇ ਦਾਤ ਮਾਰੇ।
ਕੀ ਚੀਜ਼ ਮਾਰੀ ਆ?
ਇਹ ਨਕੁੱਲੀ ਚੀਜ਼ਾਂ ਸੀ ਸਰ ਉਹਨਾਂ ਦੇ ਕੋਲ। ਉਹਨਾਂ ਨੇ ਮੁੰਡੇ ਯਾਰ ਦੋਸਤ ਸੀਗਾ, ਉਹਦੇ ਪਿੱਛੇ ਦਾਤ ਮਾਰੇ ਪਿੱਠ ਦੇ ਉੱਤੇ ਅਤੇ ਮੇਰੇ ਮਾਰੇ। ਉਸ ਤੋਂ ਬਾਅਦ ਅਸੀਂ ਭੱਜ ਕੇ ਸਿੱਧਾ ਪਹਿਲੇ ਸਿਵਲ ਹੋਸਪਿਟਲ ਗਏ, ਉੱਥੋਂ ਦੀ ਆਪਣੇ ਐਮ ਐਲ ਆਰ ਕਟਾ ਕੇ ਆਏ ਆ।
ਵਿਰੋਧੀ ਧਿਰ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਤੁਸੀਂ ਅਸਲਾ ਦਿਖਾ ਕੇ ਡਰਾਇਆ ਜੀ।
ਸਰ ਜੀ, ਅਸਲਾ ਜੇ ਹੈਗਾ ਤਾਂ ਸਾਡੇ ਕੋਲ ਇੰਨੀ ਚਿਰ ਦਾ ਅਸੀਂ ਅਸਲੇ ਦੀ ਕੋਈ ਫੋਟੋ ਨਹੀਂ ਪਾਈ। ਕੋਈ ਅਸਲਾ ਹੁੰਦਾ ਤੇ ਇੰਨੀ ਦੇਰ ਅਸਲਾ ਕਿਸੇ ਨੂੰ ਕੱਢਿਆ ਨਹੀਂ। ਅੱਜ ਲੜਾਈਆਂ ਵਿੱਚ ਇਹਨਾਂ ਨੂੰ ਅਸਲੇ ਆ ਸਰ, ਲੜਾਈ ਦੇ ਵਿੱਚ ਆਮ ਹੀ ਲੱਗਣੇ ਆ ਇਹਨਾਂ ਦੀ।
ਇਲਜ਼ਾਮ ਲੱਗ ਰਿਹਾ ਜੀ ਤੁਹਾਡੇ ਕੋਲ ਨਜਾਇਜ਼।
ਅੱਜ ਤੱਕ ਨਹੀਂ ਅਸਲਾ ਕਦੀ ਦੇਖਿਆ ਇਹਨਾਂ ਨੇ, ਅੱਜ ਹੀ ਕਿਉਂ ਮੇਰੇ ਵੀ ਅਸਲੇ ਦੀ ਉਹ ਹੋਈ ਆ? ਕਿਉਂਕਿ ਇਹਨਾਂ ਦੀ ਲੜਾਈ ਹੋਈ ਸਰ, ਇਹਨਾਂ ਨੇ ਸਾਰਾ ਐਲੀਗੇਸ਼ਨ ਸਾਡੇ ਤੇ ਸੱਤਾ ਪੱਟ ਪਈ।
ਕਹਿੰਦੇ ਬੇਸਬਾਲ ਮਾਰੇ ਗਏ ਆ ਗੱਡੀ ਦੇ ਉੱਤੇ ਤੁਹਾਡੇ ਵੱਲੋਂ, ਤੁਹਾਡੇ ਸਾਥੀਆਂ ਵੱਲੋਂ।
ਸਰ ਜੀ, ਇੱਦਾਂ ਇੱਦਾਂ ਕੁਛ ਨਹੀਂ, ਬੇਸਬਾਲ ਤਾਂ ਉਹਦੀ ਗੱਡੀ ਦੇ ਵਿੱਚ ਮਿਲਿਆ ਗਿਆ ਸਰ। ਉਹਦੀ ਗੱਡੀ ਦੇ ਵਿੱਚ ਇੱਕ ਬੇਸਬਾਲ ਦੀ ਸਵੇਰੇ ਮੁਲਾਜ਼ਮਾਂ ਨੂੰ ਮਿਲੀ, ਇੱਕ ਆਪਣਾ ਦਾਰੂ ਦੀ ਪੂਰੀ ਬੋਤਲ ਖਾਲੀ ਉਹਦੇ ਵਿੱਚ ਮਿਲੀ ਆ ਗੱਡੀ ਦੇ ਵਿੱਚ ਉਹਦੀ ਬੈ ਬੈਕ ਉਹਦਾ। ਇਹ ਵੀ ਮਿਲਿਆ ਕਿ ਬੇਸਬਾਲ ਅਸੀਂ ਰਖਾਇਆ।
ਉਹ ਕਹਿੰਦੇ ਵੀ ਇੱਟਾਂ ਵੀ ਮਾਰੀਆਂ ਨਾਲ, ਸਾਡੇ ਅੱਗੇ ਵੀ ਸ਼ੀਸ਼ੇ ਤੋੜੇ, ਗੱਡੀ ਦੇ ਪਿੱਛੇ ਵੀ ਤੋੜੇ ਉਹਨਾਂ ਨੇ।
ਸਰ ਜੀ, ਇਹ ਉਹਨਾਂ ਦੀ ਆਪਣੀ ਉਹ ਸੀ, ਉਹਨਾਂ ਨੂੰ ਪਤਾ ਸੀਗਾ ਵੀ ਉਹ ਚੋਰ, ਜਿਹੜਾ ਚੋਰ ਸੀਗਾ, ਉਹ ਚੋਰ ਦੀ ਪੱਖ ਲੈਣ ਆਏ ਸੀ। ਹੁਣ ਉਹਨਾਂ ਨੂੰ ਮੌਕਾ ਚਾਹੀਦਾ ਸੀ ਵੀ ਹਾਂ ਵੀ ਆਪਣਾ ਬਹਾਨਾ ਕੀ ਲਾਈਏ, ਜੇ ਚੋਰ ਦੀ ਸਪੋਰਟ ਕਰਦੇ ਹਾਂ ਤੇ ਸਾਡੀ ਐਲੀਗੇਸ਼ਨ ਆਉਂਦਾ ਵੀ ਇਹ ਗਲਤ ਕੰਮ ਆ। ਇਸ ਕਰਕੇ ਉਹਨਾਂ ਨੇ ਮੈਟਰ ਗੋਲਮੋਲ ਕਰਕੇ ਸਾਰਾ ਇੱਧਰ ਨੂੰ ਸਾਡੇ ਉੱਤੇ ਸੁੱਟਤਾ ਵੀ।
ਜਦੋਂ ਥਾਣੇ ਤੋਂ ਬਾਹਰ ਨਿਕਲੇ ਆ, ਕਿੱਧਰ ਨੂੰ ਗਏ ਤੁਸੀਂ?
ਹਾਂ ਸਰ, ਅਸੀਂ ਜਗੀਰਪੁਰ ਨੂੰ ਗਏ, ਜਗੀਰਪੁਰ ਨੂੰ ਇਹ ਨਾਲ ਹੀ ਇਹ ਉੱਥੇ ਖੜ੍ਹੇ ਹੋਏ ਸੀ ਮੁੰਡੇ ਇਹਨਾਂ ਦੇ। ਇਹ ਵੀ ਆਇਆ ਬਲੈਰੋ ਗੱਡੀ 'ਚ, ਇਹਦੇ ਨਾਲ ਮੁੰਡੇ ਸੀਗੇ ਅਤੇ ਇਹਦੇ ਨਾਲ ਇੱਕ ਪ੍ਰਦੀਪ ਚੋਪੜਾ ਨਾਮ ਦਾ ਮੁੰਡਾ ਸੀ, ਇੱਕ ਆਪਣਾ ਗੌਤਮ ਨਾਮ ਦਾ ਮੁੰਡਾ ਸੀਗਾ ਆਪਣਾ ਸ਼ਿਵ ਸ਼ੰਕਰ ਕਲੋਨੀ ਦਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਇਹ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਵੀ ਦੇਖੋ, ਐਮ ਐਲ ਏ ਸਾਹਿਬ ਤੋਂ ਪਹਿਲੇ ਤਾਂ ਮੈਂ ਮੰਗ ਸਕਦਾ ਤੁਸੀਂ ਸਰ, ਅਸੀਂ ਵੋਟਰ ਹਾਂ, ਅਸੀਂ ਤੁਹਾਨੂੰ ਵੋਟ ਪਾ ਕੇ ਜਿਤਾਇਆ। ਜੇ ਵੋਟ ਪਾਉਣ ਤੋਂ ਬਾਅਦ ਤੁਹਾਡੇ ਜਿਹੜੇ ਕੈਂਡੀਡੇਟ ਆ ਸਾਡੇ ਨਾਲ ਇੱਦਾਂ ਦੀ ਬਦਸਲੂਕੀ ਕਰਨਗੇ ਤਾਂ ਕੱਲ੍ਹ ਨੂੰ ਤੁਸੀਂ ਵੋਟ ਲੈਣ ਆਉਣੀ ਹੈ, ਕੋਈ ਗੱਲ ਨਹੀਂ, ਤੁਹਾਡਾ ਵੀ ਬਹਿਸ਼ਕਾਰ ਅਸੀਂ ਕਰਾਂਗੇ ਜਿੱਦਾਂ ਤੁਸੀਂ ਸਾਡਾ ਕਰ ਰਹੇ ਹੋ। ਔਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਪੁਲਿਸ ਦੇ ਅੰਦਰ ਜਿਹੜੇ ਬੰਦੇ ਦੀ ਐਮ ਐਲ ਏ ਕਾਉਂਸਲਰ ਦੀ ਇੰਨੀ ਉਹ ਅਥਾਰਟੀ ਦੇ ਰਹੇ ਹੋ ਤੁਸੀਂ ਵੀ ਪੁਲਿਸ ਦੇ ਅੰਦਰ ਜਾ ਕੇ ਤੁਸੀਂ ਬਜ਼ੁਰਗਾਂ ਨੂੰ ਮਾਰੋ, ਥੱਪੜ ਮਾਰੋ, ਦਾਰੂ ਦੇ ਵਿੱਚ ਪੂਰੇ ਨਸ਼ੇ ਵਿੱਚ ਟੁੰਨ ਹੋ ਕੇ ਆਓ, ਤੇ ਬਾਈ ਆਮ ਬੰਦੇ ਦਾ ਕੀ ਬਣੂਗਾ ਜੀ, ਦੱਸੋ ਇਸ।
ਲੁਧਿਆਣਾ ਤੋਂ ਕੈਮਰਾਮੈਨ ਸਲਮਾਨ ਦੇ ਨਾਲ ਰਾਜੇਸ਼ ਮਹਿਰਾ ਦੀ ਰਿਪੋਰਟ, City Home News.